ਕੀ ਗੱਲ, ਕੈਮਰੇ ਚੱਲਦੇ ਕਾਤੇ ਨਹੀਂ? ਇਹ ਕਾਤੇ ਬੰਦ ਹੋ ਗਏ? ਕਿਤੇ ਕਿਸੇ ਨੇ ਸੁੱਚ ਤਾਂ ਨਹੀਂ ਬੰਦ ਕਰਤੀ? ਲੈ, ਦੇਖ ਕੇ ਆਉਣੀ ਆ ਪਹਿਲਾਂ ਤਾਂ, ਸੁੱਚੇ ਨਾ ਬੰਦ ਕਰੀ ਹੋਵੇ। ਨੀ ਜੱਸੀ, ਜੱਸੀ, ਹੁਣ ਪਤਾ ਨਹੀਂ ਕਿੱਥੇ ਵੜ ਗਈ।
ਹਾਂ ਮੰਮੀ।
ਉਰੇ ਆ।
ਕੀ ਹੋ ਗਿਆ ਹੁਣ?
ਜਿਹੜਾ ਕੁਛ ਤਾਂ ਕਰਿਆ ਏ।
ਮੈਂ ਕੀ ਕਰਤਾ?
ਪਹਿਲਾਂ ਮੈਨੂੰ ਐਂ ਦੱਸ, ਕੈਮਰੇ ਦੀ ਸੁੱਚ ਕਾਤੇ ਬੰਦ ਕਰੀ ਤੀ ਤੈਂ? ਤੂੰ ਚਲਾਕੀਆਂ ਇੰਨੀਆਂ ਘੱਟ ਖੇਡ, ਮੈਨੂੰ ਸਾਰਾ ਪਤਾ ਹੈ। ਤੈਨੂੰ ਐਂ ਤੀ ਵੀ ਜਿਹੜਾ ਮੈਂ ਕੰਮ ਕਰਿਆ ਹੈ ਕੈਮਰਿਆਂ 'ਚ ਨਾ ਆ ਜਾਵੇ, ਤਾਂ ਸੁੱਚ ਬੰਦ ਕਰੀ ਹੋਣੀ ਐ ਤੈਂ।
ਮੈਨੂੰ ਤਾਂ ਤੇਰੀ ਸਹੁੰ ਲੱਗੇ ਮੰਮੀ, ਜੇ ਮੈਂ ਕੈਮਰੇ ਬੰਦ ਵੀ ਕਰੇ ਹੋਣ, ਮੈਨੂੰ ਨਹੀਂ ਪਤਾ ਹੈਗਾ ਕਿਹਨੇ ਬੰਦ ਕਰੇ ਨੇ।
ਬਸ ਝੂਠ ਨਾ ਬੋਲ, ਮੈਂ ਤੈਨੂੰ ਕਿੰਨੀ ਵਾਰ ਕਹਿਨੀ ਆ, ਸੱਚ ਬੋਲ ਕੇ ਦੱਸ ਦੇ ਮੈਨੂੰ ਵੀ ਤੈਂ ਕੈਮਰੇ ਬੰਦ ਕਰੇ ਤੀ।
ਨਹੀਂ ਕਰੇ ਹੈਗੇ, ਮੰਨ ਵੀ ਲਿਆ ਕਰ।
ਫਿਰ ਹੋਰ ਕੌਣ ਕਰ ਗਿਆ? ਘਰ 'ਚ ਤਾਂ ਤੂੰ ਸੀਗੀ।
ਮੈਨੂੰ ਕੀ ਪਤਾ? ਅੱਛਾ, ਮੈਂ ਕਿਉਂ ਤੇ ਸਾਰੀ ਤੇ ਘਰ 'ਚ ਡੈਡੀ ਵੀ ਸੀਗਾ।
ਪਾਗਲ ਨਾ ਬਣਾ, ਜੇ ਕੰਮ ਕਰਨੇ ਤੀ ਮੈਨੂੰ ਦੱਸ ਕੇ ਕਰਦੀ। ਆ ਚਲਾਕੀਆਂ ਜੇ ਖੇਡ ਖੇਡ ਕੇ ਕਾਹਤੇ ਕਰਦੀ ਆ?
ਕਿਉਂ ਨਹੀਂ ਮੰਨਦੀ ਹੈਗੀ ਮੰਮੀ ਵੀ ਬਾਪੂ ਨੇ ਕਰੇ ਨੇ ਕੰਮ, ਮੈਂ ਨਹੀਂ ਕੀਤੇ ਹੈਗੇ।
ਜੱਸੀ, ਮੈਨੂੰ ਤੇਰੇ ਤੇ ਗੁੱਸਾ ਆਉਂਦਾ, ਸੱਚ ਦੱਸ ਦੇ, ਨਹੀਂ ਤੇਰੀ ਗੁੱਤ ਜੀ ਪੱਟ ਦੂੰ ਮੈਂ।
ਆਏ ਹਾਏ, ਛੱਡ ਦੇ ਨਾ ਮਾਂ, ਐਂਗਾ ਤੂੰ ਕਰੀ ਜਾਨੀ ਹੈ ਮੇਰੇ ਨਾਲ।
ਮੇਰਾ ਜੀ ਕਰਦਾ ਨਾ ਤੈਨੂੰ ਮਾਰ ਕੇ ਅੰਦਰੇ ਦੱਬ ਦਵਾਂ, ਜਿਹੜੀ ਤੂੰ ਹੁਣ ਜ਼ਿਆਦਾ ਹੀ ਪ੍ਰਧਾਨਗਿਰੀਆਂ ਜੇ ਕਰਨ ਲੱਗ ਗਈ।
ਮਾਰੇ ਦੇ ਐਦੂ ਤਾਂ ਮੈਨੂੰ।
ਹਾਂ, ਮਾਰੂੰਗੀ ਹੋਈ ਫਿਰ। ਮੇਰੀ ਗੱਲ ਸੁਣ ਲੈ, ਮੁੰਡਾ ਤੇਰੀ ਇੱਕ ਨਹੀਂ ਸੁਣਦਾ ਹੈਗਾ। ਅੱਜ ਤੋਂ ਬਾਅਦ ਜੇ ਤੇ ਇਹ ਕੰਮ ਕਰਤਾ ਨਾ, ਤੇਰਾ ਜੁੱਲੀ ਬਿਸਤਰਾ ਚਕਾ ਕੇ ਤੇਰੇ ਪੇਕੇ ਤੋਰ ਦੂੰ। ਲੱਗੀ ਆ ਤੈਨੂੰ ਆਏ ਆ ਵੀ ਬੁੜੀ ਚਲੇ ਗਈ, ਇਹਨੂੰ ਕੁਝ ਪਤਾ ਹੀ ਨਹੀਂ ਲੱਗਣਾ ਹੈਗਾ। ਮੈਂ ਕਿਹਾ ਚਾਰ ਚਾਰ ਅੱਖਾਂ ਨੇ, ਦੋ ਘਰੇ ਹੁੰਦੀਆਂ ਨੇ।
ਜੇ ਤੂੰ ਮੰਨਣੇ ਨਹੀਂ ਹੈਗੇ, ਦੱਸ ਮੈਂ ਕੀ ਕਰਾਂ ਫਿਰ? ਕੋਈ ਮੈਂ ਨਹੀਂ ਕੈਮਰੇ ਬੰਦ ਕੀਤੇ ਹੈਗੇ ਮਾਂ।
ਹਾਂ। ਮੈਨੂੰ ਪਤਾ ਏ, ਕਿਉਂ ਤੂੰ ਬਾਰ-ਬਾਰ ਮੇਰਾ ਦਿਮਾਗ ਖਰਾਬ ਕਰਨ ਲੱਗੀ ਆ? ਸੱਚ ਬੋਲ ਪਾ।
ਕੀ ਹੋ ਗਿਆ?
ਕੈਮਰੇ ਬੰਦ ਪਤਾ ਨਹੀਂ ਕਿਹਨੇ ਕਰਤੇ।
ਕਿੱਥੇ ਕੈਮਰੇ ਦੀ ਸੁੱਚ?
ਇੱਥੇ ਆ, ਹੋਰ ਕਿੱਥੇ ਹੋਣੀ ਆ?
ਆ ਉਰੇ।
ਓਹੋ, ਉਹ ਤਾਂ ਲੱਗਦਾ ਮੈਂ ਬੰਦ ਕਰਤੀ। ਤੁਸੀਂ ਕਹੀ ਨਹੀਂ ਜਾਂਦੇ ਸੀ ਉਸ ਦਿਨ ਵੀ ਫਰਿੱਜ ਸਾਰੀ ਰਾਤ ਲੱਗੇ ਰਹਿੰਦਾ, ਮੈਂ ਤਾਂ ਕਰਕੇ ਬੰਦ ਕਰਤੀ ਸੁੱਚ ਤਾਂ।
ਨੀ ਕੁੜੀਏ, ਤੇਰੇ ਦਿਮਾਗ 'ਚ ਤਾਂ ਨਹੀਂ ਫਰਕ ਪੈ ਗਿਆ? ਉਰੇ ਕਿਹੜਾ ਫਰਿੱਜ ਆ ਸਾਡਾ? ਫਰਿੱਜ ਤਾਂ ਉਹ ਕਮਰੇ ਦੇ ਵਿੱਚ ਆ।
ਉਧਰ ਹੈ ਤੁਹਾਡਾ ਫਰਿੱਜ? ਮੈਂ ਤਾਂ ਭੁੱਲ ਗਈ ਸੀ ਫਿਰ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਹਾਂ, ਉਧਰ ਹੀ ਹੈ।
ਮੈਨੂੰ ਲੱਗਦਾ ਤੂੰ ਵੀ ਕੁੜੀਏ ਨਾਲੇ ਰਲੀ ਹੋਈ ਆ।
ਨਹੀਂ,
ਪੱਕਾ ਫਿਰ ਤੈਂ ਫਰਿੱਜ ਬੰਦ ਕਰਿਆ ਹੋਣਾ ਫਰਿੱਜ ਦੇ ਬਹਾਨੇ।
ਫਰਿੱਜ ਦੇ ਬਹਾਨੇ ਨਹੀਂ, ਮੈਨੂੰ ਸੌਂ ਲੱਗੇ ਜੀ। ਮੈਨੂੰ ਤਾਂ ਐ ਸੀ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਫਰਿੱਜ ਉੱਧਰ ਧਰਤਾ। ਇਹ ਤਾਂ ਰੰਗ ਕਰਨ ਤੋਂ ਬਾਅਦ ਧਰਿਆ, ਪਹਿਲਾਂ ਤਾਂ ਇੱਧਰ ਹੀ ਹੁੰਦਾ ਸੀ ਆਪਣਾ ਫਰਿੱਜ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਐਡਾ ਬੜਾ ਫਰਿੱਜ ਨਹੀਂ ਦਿਖਿਆ ਤੈਨੂੰ।
ਹਾਂ।
ਜੇ ਫਰਿੱਜ ਹੁੰਦਾ ਉਰੇ ਤਾਂ ਤੂੰ ਸੁੱਚ ਬੰਦ ਕਰਦੀ ਨਾ। ਕਿੱਥੋਂ ਦੇਖ ਲਈ ਤੇ ਉਹ 'ਚ ਬਰਫ਼ ਜੰਮੀ ਹੋਈ?
ਮੇਰੇ
ਚੱਲ ਕੋਈ ਨਾ, ਇਹਦਾ ਖੜਾ ਤਾਂ ਛੱਡ ਦੇ, ਭੁੱਲ ਕੇ ਹੋ ਗਈ ਹੋਊਗੀ ਅਗਲੀ ਤੋਂ।
ਹਾਂ, ਭੁੱਲ ਕੇ ਹੋ ਗਈ, ਚਾਹੇ ਤੁਹਾਡੇ ਸਾਰਾ ਸਮਾਨ ਚੱਕ ਕੇ ਲੈ ਜਾਵੇ ਕੋਈ ਚੋਰ।
ਐ ਕਿਵੇਂ ਚੋਰ ਵੜ ਜਾਊਗਾ?
ਜੇ ਕੈਮਰੇ ਲੱਗੇ ਹੋਣਗੇ ਡਰ ਰਹਿੰਦਾ। ਹੁਣ ਕਿਸੇ ਨੂੰ ਕੀ ਪਤਾ ਵੀ ਕੈਮਰੇ ਚੱਲਦੇ ਨੇ ਜਾਂ ਨਹੀਂ ਚੱਲਦੇ, ਤੁਹਾਨੂੰ ਅੰਦਰ ਨਿਗਾਹ ਤਾਂ ਰੱਖਣੀ ਚਾਹੀਦੀ ਆ।
ਚਲੋ ਇਹ ਤਾਂ ਮੇਰੀ ਗਲਤੀ ਹੈ ਜੀ, ਅੱਗੇ ਤੋਂ ਮੈਂ ਨਹੀਂ ਬੰਦ ਕਰਦੀ ਹੈਗੀ। ਇਹਨੂੰ ਵਿਚਾਰੀ ਨੂੰ ਕਾਹਤੋਂ ਬੋਲੀ ਜਾਂਦੇ ਹੋ?
ਆਏ ਪ੍ਰੀਤ, ਚੱਲੀਏ।
ਨਾ ਤੂੰ ਹੁਣ ਕਿੱਥੇ ਚੱਲੀ ਆ?
ਕੰਮ ਕਰ, ਸੱਚ ਕੰਮ ਤਾਂ ਕਰਨਾ ਨਹੀਂ।
ਮੇਰੀ ਗੱਲ ਸੁਣ ਲੈ, ਮੈਨੂੰ ਸਭ ਪਤਾ ਵੀ ਕੌਣ ਕੰਮ ਕਰਦਾ ਕੌਣ ਨਹੀਂ ਕਰਦਾ।
ਓਹੋ, 100 ਵਾਰ ਕਹਿਤਾ ਮੰਮੀ ਮੈਂ ਤੁਹਾਨੂੰ ਵੀ ਮੈਂ ਨਹੀਂ ਕੰਮ ਕੀਤਾ, ਨਹੀਂ ਕੀਤਾ ਹੈਗਾ, ਮੰਨ ਵੀ ਲਿਆ ਕਰੋ।
ਚੱਲ ਆਹ ਗੱਲਾਂ ਤਾਂ ਤੇਰੀਆਂ ਮੈਂ ਬਾਅਦ ਚ ਸਮਝੂੰਗੀ, ਪਹਿਲਾਂ ਮੈਨੂੰ ਐਂ ਦੱਸ ਨਾ ਤੂੰ ਆਪਣੇ ਸਹੁਰੇ ਦੇ ਮੂਹਰੇ ਕੀ ਬੋਲਦੀ ਸੀਗੀ, ਕੀ ਮੂੰਹ ਖੋਲਣ ਲੱਗੀ ਹੋਈ ਸੀ?
ਉਹ ਤਾਂ ਜਦੋਂ ਤੁਸੀਂ ਮੇਰੇ ਤੇ ਇਲਜ਼ਾਮ ਲਾਤਾ ਫਿਰ ਤਾਂ ਕਰਕੇ ਮੈਨੂੰ ਗੁੱਸਾ ਆ ਗਿਆ ਮਾਂ, ਪਹਿਲਾਂ ਕਦੇ ਦੱਸਿਆ ਮੈਂ?
ਅੱਛਾ, ਤੈਨੂੰ ਗੁੱਸਾ ਆ ਗਿਆ ਹੈ। ਮੇਰੀ ਗੱਲ ਸੁਣ ਲੈ, ਉਹ ਤੇਰੀ ਕੋਈ ਨਹੀਂ ਮੰਨਣ ਲੱਗਿਆ ਹੈਗਾ। ਜੇ ਤੂੰ ਕਹਿੰਦੀ ਹੋ ਮੈਂ ਕਿਤੇ ਵੀ ਉਹ ਸੱਚ ਮੰਨ ਜਾਊਗਾ। ਮੇਰੀ ਬੁੜੀ ਨੂੰ ਤਾਂ 10 ਸਾਲ ਹੋ ਗਏ ਮਰੀ ਨੂੰ, ਆ ਪੁੱਛ ਲੈ ਬੁੜੇ ਨੂੰ ਜੇ ਕਦੇ ਉਹਨੂੰ ਪਤਾ ਲੱਗਿਆ ਹੋਵੇ ਵੀ ਅਸੀਂ ਕੰਮ ਕਰਾਉਨੇ ਆ ਤਾਂ। ਨਾ ਮੇਰਾ ਪੁੱਤ ਮੂੰਹ ਖੋਲੇ, ਨਾ ਇਹ ਬੁੜਾ ਖੋਲ ਸਕਦਾ ਮੂੰਹ। ਇੱਕ ਤੂੰ ਆ। ਕੋਈ ਗੱਲ ਨਹੀਂ, ਅੱਜ ਤੋਂ ਬਾਅਦ ਨਾ ਜੇ ਤਾਂ ਕੋਸ਼ਿਸ਼ ਵੀ ਕਰੀ ਆਪਣੇ ਸਹੁਰੇ ਕੋ ਗੱਲ ਕਰਨ ਦੀ, ਤੇਰੀ ਇਹ ਜੀਭ ਜੀ ਵੱਢ ਦੂੰ ਜਦੇ।
ਨਾ ਮੈਨੂੰ ਕੀ ਲੋੜ ਹੈ, ਜਦੋਂ ਬਾਪੂ ਹੀ ਮੇਰੇ ਵਿਰੁੱਧ ਹੋ ਗਿਆ। ਨਾ ਬਾਪੂ ਨੇ ਦੱਸ ਸਕਦਾ ਸੀਗਾ, ਅੱਜ ਤਾਂ ਮੌਕਾ ਤੇ ਦੱਸ ਦਿੰਦਾ।
ਦੇਖ ਲੈ, ਦੇਖ ਲੈ, ਫੇਰ ਲੱਗੀ ਆ, ਮੈਂ ਮਾਰੂੰ ਵੀ ਇੱਕ ਤੇਰੇ।
ਮੈਨੂੰ ਕੀ ਲੋੜ ਹੈਗੀ?
ਜੇ ਰੋਟੀ ਖਾਣੀ ਹੈ ਨਾ ਇਸ ਘਰ ਦੇ ਵਿੱਚ ਤਾਂ ਮੇਰਾ ਹੁਕਮ ਚੱਲੂਗਾ, ਨਹੀਂ ਤੈਨੂੰ ਤੋਰ ਦੂੰ ਤੇਰੇ ਪੇਕੇ ਤੇਰੇ ਬਾਪ ਨੂੰ ਬੁਲਾ ਕੇ।
ਚਲਾਈ ਚੱਲ ਹੁਕਮ ਬੈਠੀ, ਐਸੇ ਕੰਮਾਂ ਜੋਗੀ ਰਹਿ ਗਈ ਤੂੰ ਤਾਂ ਮਾਂ।
ਦੇਖ ਕਿਵੇਂ ਬੋਲਦੀ ਆ ਮੂਹਰੇ, ਅੱਜ ਤੋਂ ਬਾਅਦ ਬੋਲੀ ਆ ਦੇਖ ਲਈ, ਤੇਰਾ ਸਾਹ ਜਿਹਾ ਦੱਬ ਦੂੰ ਇੱਥੇ ਹੀ। ਇੱਕ ਆਹ ਬੁੜੇ ਦੇ ਸਿਆਪੇ ਨੇ ਸਾਰੇ, ਹੋਰ ਕੁਛ ਨਹੀਂ ਹੈਗਾ। ਬੈਠਾ ਦੇਖੀ ਜਾਂਦਾ ਹੁਣ ਵੀ ਵਧੀਆ ਤਮਾਸ਼ਾ ਹੁੰਦਾ ਏ। ਖਾਏਗਾ ਹੁਣ ਕਿਸੇ ਦਿਨ ਤੂੰ ਵੀ ਲੱਤਾਂ ਤੜਵਾਏਂਗਾ।
ਦੇਖ ਲੈ ਹੈ, ਆ ਬੈਠੀ ਗੁੱਡਾ ਚੱਕੀ, ਮੇਰੇ ਇੰਨੀਆਂ ਗਾਲਾਂ ਪੈ ਗਈਆਂ।
ਹੋਰ ਕੀ ਕਰੀਏ, ਤੁਹਾਡੀ ਬੁੜੀ ਤਾਂ ਬਾਹਲੀ ਤੇਜ਼ ਆ ਬਈ, ਹੁਣ ਤਾਂ ਉਹਦੀ ਪਤਾ ਲੱਗ ਜਾਂਦਾ ਹੈਗਾ।
ਲੱਗ ਗਿਆ ਪਤਾ ਹੁਣ ਕਿੰਨੀ ਤੇਜ਼ ਹੈ ਵੀ।
ਪਤਾ ਨਹੀਂ ਕੀ ਭਵਿੱਖਬਾਣੀ ਕਰਦੀ ਆ ਉਹ।
ਦੇਖ ਲੈ, ਮੇਰੇ ਤੇ ਇਲਜ਼ਾਮ ਲਾਤਾ ਡੈਡੀ ਸਾਹਮਣੇ, ਤਾਂ ਹੀ ਡੈਡੀ ਨੂੰ ਕਦੇ ਪਤਾ ਨੀ ਲੱਗਿਆ।
ਮੈਂ ਤਾਂ ਮਸਾਂ ਗੱਲ ਟਾਲੀ। ਜੇ ਤੁਸੀਂ ਵਿਹੜੇ 'ਚ ਲੜੀ ਜਾਂਦੇ ਸੀ ਨਾ, ਮੇਰਾ ਜੀ ਤਾਂ ਕਰਦਾ ਸੀ ਵੀ ਆ ਕੇ ਨਾ ਸਾਰੀ ਗੱਲ ਦੱਸਦਾ।
ਫਿਰ ਆ ਜਾਂਦੀ ਤੂੰ, ਪਰ ਤੂੰ ਵੀ ਆ ਕੇ ਕੀ ਕਰਦੀ? ਦੱਸ ਤਾਂ ਮੈਂ ਵੀ ਦਿੱਤਾ ਸੀ, ਕਿਹੜਾ ਕਿਸੇ ਨੇ ਗੱਲ ਮੰਨੀ ਹੈ ਮੇਰੀ? ਬਾਪੂ ਨੇ ਵੀ ਨੀ ਦੱਸਿਆ ਹੈਗਾ, ਉਹ ਤਾਂ ਵੀ ਨੀ ਸਰਿਆ ਹੈਗਾ ਵੀ ਅੱਜ ਤਾਂ ਟਾਈਮ ਹੈ ਮੇਰੇ ਕੋਲ, ਮੌਕਾ ਵੀ ਦੱਸਦਾ।
ਤੁਸੀਂ ਬੜੇ ਪੱਕੇ ਰਹੇ ਹਨਾ, ਤੁਸੀਂ ਕਹਿਤਾ ਸਾਰੀ ਗੱਲ, ਪਰ ਤੁਹਾਡੇ ਘਰ ਵਾਲਾ ਤਾਂ ਨਾ ਉਹ ਸੱਚੀ ਸਿਰੇ ਦਾ ਡਰਪੋਕ ਹੈਗਾ।
ਕਿਸੇ ਨੇ ਵੀ ਨਹੀਂ ਪ੍ਰੀਤ, ਕਿਸੇ ਨੇ ਵੀ ਨਹੀਂ ਪੱਖ ਪੂਰਿਆ ਹੈਗਾ ਮੇਰਾ ਤਾਂ, ਸਾਰੇ ਖੜੇ ਝਾਕੀ ਗਏ।
ਮੈਨੂੰ ਤਾਂ ਐ ਸੀ ਮਹਾ ਬੋਲੂਗਾ ਬੋਲੂਗਾ, ਉਹੀ ਮਿੰਨ ਮਿੰਨ ਜਾ ਕਰੀ ਗਿਆ, ਹਜੇ ਤੁਹਾਨੂੰ ਬੋਲਿਆ ਉੱਪਰੋਂ।
ਕੋਈ ਨਹੀਂ ਬੋਲਦਾ ਹੈਗਾ ਪ੍ਰੀਤ, ਤਾਂ ਹੀ ਤਾਂ ਮੈਂ ਨਹੀਂ ਕਦੇ ਬੋਲੀ ਹੈਗੀ। ਉਹ ਤਾਂ ਮੰਮੀ ਮੇਰੇ ਤੇ ਇਲਜ਼ਾਮ ਲਾਉਣ ਲੱਗ ਗਈ, ਤਾਂ ਕਰਕੇ ਮੈਨੂੰ ਦੱਸਣਾ ਪੈ ਗਿਆ, ਨਹੀਂ ਪਹਿਲਾਂ ਤਾਂ ਮੈਂ ਕਦੇ ਬੋਲੀ ਨਹੀਂ ਸੀ।
ਮੈਨੂੰ ਤਾਂ ਐ ਸੀ ਜੇ ਮੈਂ ਕਿਹਾ ਅੱਜ ਤੁਸੀਂ ਦੱਸ ਦੋਗੇ ਨਾ ਸਾਰੇ ਤਾਂ ਉਹਦਾ ਭੇਤ ਖੁੱਲ ਜੂਗਾ, ਪਰ ਨਹੀਂ, ਸਾਰੇ ਸੁਸਰੀ ਵਾਂਗੂ ਖੜੇ ਰਹੇ ਚੁੱਪ ਕਰਕੇ।
ਪ੍ਰੀਤ, ਜ਼ਮਾਨਾ ਹੈ ਨਹੀਂ ਬਈ ਭਲਾਈ ਦਾ। ਮੈਂ ਤਾਂ ਐਦੂ ਮੁੜ ਕੇ ਬਾਪੂ ਦੀ ਮੇਰ ਕਰਾਉਂਦੀ ਨਹੀਂ ਹੈਗੀ, ਕਰੀ ਜਾਣ ਦੇ, ਕਿੰਨਾ ਮਰਜ਼ੀ ਕੰਮ ਕਰ ਲਿਆ ਕਰਨ ਦੇ।
ਬਾਪੂ ਦਾ ਤਾਂ ਕੀ ਕਸੂਰ ਹੈ ਦੀਦੀ, ਉਹ ਤਾਂ ਵਿਚਾਰਾ ਬੋਲ ਨਹੀਂ ਸਕਦਾ ਹੈਗਾ, ਉਹ ਤਾਂ ਤੁਹਾਡੇ ਘਰ ਵਾਲੇ ਦਾ ਹੱਕ ਬਣਦਾ ਸੀ ਬੋਲਣ ਦਾ।
ਕਿਉਂ ਨਹੀਂ ਬੋਲ ਸਕਦਾ ਹੈਗਾ? ਕਹਿੰਦਾ ਤਾਂ ਥੱਲੇ ਡਿੱਗੇ ਪਏ ਸੀ ਕੱਪੜੇ, ਤਾਂ ਕਰਕੇ ਮੈਂ ਉੱਤੇ ਚੱਕ ਕੇ ਧਰਤੇ। ਐਂ ਕਹਿੰਦੇ ਹੁੰਦੇ ਨੇ, ਦੱਸ ਦਿੰਦਾ।
ਤੁਸੀਂ ਐਂ ਤਾਂ ਦੇਖ ਲਓ ਹੁਣ ਕੀ ਕਹੀ ਜਾਂਦੀ ਸੀਗੀ ਉਹ, ਕਹਿੰਦੀ ਬੁੜੇ ਨੂੰ ਮਾਰ ਕੇ ਦੱਬ ਦੂੰਗੀ ਮੈਂ।
ਹੋਰ ਆ ਕਹਿੰਦੀ ਲੱਤਾਂ ਤੋੜ ਦੂੰਗੀ। ਲੱਤਾਂ ਤੜਾਏਗਾ।
ਹੋਰ ਉਹਦੇ ਤਾਂ ਪਹਿਲਾਂ ਹੀ ਇੰਨਾ ਜ਼ੁਲਮ ਕਰਦੀ ਹੈਗੀ, ਜੇ ਉਹਨੇ ਦੱਸਤਾ ਕਿਤੇ ਉਹਨੂੰ ਤਾਂ ਰੋਟੀ ਨਹੀਂ ਖਾਣ ਦੇਣੀ ਉਹਨੇ।
ਬਈ ਫਿਰ ਹੋਰ ਕੀ ਕਰੀਏ ਦੱਸ?
ਉਹਨੇ ਤਾਂ ਵਿਚਾਰੇ ਨੇ ਦਿਨ ਟਪਾਉਣੇ ਨੇ, ਉਹ ਕੀ ਕਰੇ? ਉਹ ਤਾਂ ਮਜਬੂਰ ਹੈ, ਬੋਲ ਨਹੀਂ ਸਕਦਾ ਹੈਗਾ। ਹੱਕ ਤਾਂ ਤੁਹਾਡਾ ਬਣਦਾ, ਤੁਹਾਡੇ ਘਰ ਵਾਲੇ ਦਾ ਬਣਦਾ ਬੋਲਣ ਦਾ।
ਉਹ ਤਾਂ ਫਿਰ ਦੱਸਦਾ ਨਹੀਂ ਹੈਗਾ ਪ੍ਰੀਤ, ਆਪਾਂ ਨੂੰ ਕੁਝ ਕਰਨਾ ਪਊਗਾ ਬਈ। ਮੈਨੂੰ ਤਾਂ ਇਹ ਸਮਝ ਆਉਂਦੀ ਹੈਗੀ, ਡੈਡੀ ਤਾਂ ਆਪਣੀ ਗੱਲ ਹੀ ਨਹੀਂ ਮੰਨਦਾ ਹੈਗਾ।
ਆਪਾਂ ਕੀ ਕਰੀਏ ਹੁਣ?
10 ਸਾਲ ਹੋ ਗਏ ਕੰਮ ਕਰਾਉਂਦੀ ਨੂੰ, ਅੱਜ ਤੱਕ ਡੈਡੀ ਨੂੰ ਪਤਾ ਨੀ ਲੱਗਿਆ ਹੈਗਾ। ਹੁਣ ਐ ਥੋੜੀ ਆ ਵੀ ਆਪਾਂ ਇੱਕ ਮਿੰਟ ਦੱਸ ਦਾਂਗੇ, ਡੈਡੀ ਉਹਦੀ ਮੰਨ ਜਾਊਗਾ।
ਗੱਲ ਤਾਂ ਇਹੀ ਹੈ, ਉਹਦੀ ਘਰ ਵਾਲੀ ਹੈ, ਉਹ ਕਿਉਂ ਮੰਨੂ ਅਗਲਾ? ਉਹ ਕਹੂਗਾ ਜਦੋਂ ਹੁਣ ਤੱਕ ਨਹੀਂ ਕਰਵਾਇਆ ਹੈਗਾ, ਹੁਣ ਕਿੱਥੋਂ ਲੱਗ ਜੂਗੀ ਕਰਾਉਣ ਉਹ? ਆਪਣੀ ਇਹ ਸਕੀਮ ਤਾਂ ਕੰਮ ਕਰੀ ਨਹੀਂ ਹੈਗੀ ਬਈ।
ਫਿਰ ਹੁਣ ਹੋਰ ਕੀ ਕਰੀਏ ਦੱਸ?
ਬਹੁਤ ਚਲਾਕ ਹੈਗੀ, ਕਹਿੰਦੀ ਸੁੱਚ ਕਿਹਨੇ ਬੰਦ ਕਰੀ ਹੈ। ਆਪਣਾ ਵੀ ਨਹੀਂ ਦਿਮਾਗ ਕੰਮ ਕਰਿਆ ਵੀ ਆਪਾਂ ਭੱਜ ਕੇ ਸੁੱਚ ਤਾਂ ਲਾ ਦਈਏ।
ਮੈਂ ਹੀ ਨਹੀਂ ਲਾਈ ਹੈਗੀ, ਭੁੱਲ ਗਈ। ਕੈਮਰੇ ਮੈਂ ਹੀ ਬੰਦ ਕਰੇ ਸੀ।
ਹੋਰ
ਲਾਉਣੀ ਮੈਂ ਉਹ ਕਰਨੀ ਮੈਂ ਭੁੱਲ ਗਈ ਹੁਣ ਚਲਾਉਣੀ।
ਇਹ ਨਹੀਂ ਬਈ ਸਾਹ ਲੈਣ ਦਿੰਦੀ ਵਿਚਾਰੇ ਬਾਪੂ ਨੂੰ।
ਉਹਨੂੰ ਕਿਸਾਨ ਲੈਣ ਦਿੰਦੀ ਤਾਂ ਮੈਨੂੰ ਵੀ ਲੈਣ ਦਿੰਦੀ ਹੈਗੀ। ਮੈਨੂੰ ਕਹਿੰਦੀ ਜੇ ਤੂੰ ਕੁਝ ਦੱਸਿਆ ਨਾ ਤੈਨੂੰ ਭਜਾ ਦੂੰਗੀ ਤੇਰੇ ਪਿੰਡ।
ਤੁਹਾਡੇ ਤੋਂ ਚੱਲ ਕੰਮ ਤਾਂ ਨਹੀਂ ਕਰਾਉਂਦੀ, ਉਹ ਤਾਂ ਉਮਰ ਵੀ ਨਹੀਂ ਹੈਗੀ ਜਿਹਤੋਂ ਕੰਮ ਕਰਵਾਉਂਦੀ ਫਿਰਦੀ ਆ।
ਬਈ ਚੱਲ ਦੇਖੀ ਜਾਊਗੀ ਕੀ ਬਣਦਾ ਪ੍ਰੀਤ ਹੁਣ।
ਮੈਂ ਤਾਂ ਇਸੇ ਚੱਕਰ 'ਚ ਅੱਜ ਗਈ ਵੀ ਨਹੀਂ ਕਾਲਜ।
ਫਿਰ ਤੂੰ ਤਾਂ ਵਗ ਜਾਂਦੀ, ਤੂੰ ਉਰੇ ਦੱਸ ਕੀ ਕਰਦੀ ਐ?
ਮੇਰੇ ਸੱਚੀ ਦੱਸਾਂ, ਜਦੋਂ ਮੈਂ ਕਾਲਜ ਜਾਣੀ ਨੇ ਉੱਥੇ ਜਾ ਕੇ ਵੀ ਮੇਰੇ ਦਿਮਾਗ 'ਚ ਇਹੀ ਕੁਝ ਚੱਲਦਾ ਰਹਿੰਦਾ ਵੀ ਵਿਚਾਰਾ ਬਾਪੂ ਕੰਮ ਕਰਦਾ ਫਿਰਦਾ ਹੋਊਗਾ। ਮੈਨੂੰ ਤਾਂ ਐਂ ਲੱਗਦਾ ਹੈ ਵੀ ਹੁਣ ਮੈਂ ਇਸੇ ਘਰ ਦੀ ਕੁੜੀ ਆਂਗੀ।
ਚੱਲ ਵਧੀਆ ਲੱਗਣ ਤਾਂ ਲੱਗ ਗਿਆ ਤੈਨੂੰ ਐਵੇਂ, ਨਹੀਂ ਕੋਈ ਨਹੀਂ ਆਪਦਾ ਘਰ ਮੰਨਦਾ ਹੁੰਦਾ।
ਫਿਰ ਵੀ ਬਜ਼ੁਰਗਾਂ ਦੇ ਤਰਸ ਤਾਂ ਆਉਂਦਾ ਆ।
ਬਈ ਪ੍ਰੀਤ ਫਿਰ ਤੂੰ ਹੀ ਦੱਸ ਦੇ ਕੋਈ ਸਕੀਮ ਆ ਫਿਰ, ਦੱਸ ਹੁਣ ਕੀ ਕਰੀਏ, ਮੈਂ ਨਹੀਂ ਕੁਝ ਕਰ ਸਕਦੀ ਹੈਗੀ।
ਚੱਲ ਦੇਖਦੇ ਆ, ਇਹਦੇ ਤਾਂ ਬੁੜੀ ਦਾ ਪਰਦਾਫਾਸ਼ ਮੈਂ ਕਰੂੰਗੀ, ਐ ਨਹੀਂ ਇਹ ਲੋਟ ਆਉਂਦੀ ਹੈਗੀ।
ਦੇਖ ਲਾ ਮਨਾ, ਪਿੰਡ ਚੋਂ ਘਰ ਛੱਡ ਕੇ ਆ ਬਾਹਰੋਂ ਬਾਹਰ ਆ ਕੇ ਰਹਿਣਾ ਪੈ ਗਿਆ ਸੜਕਾਂ ਤੇ ਕਿਰਾਇਆਂ ਤੇ।
ਰਹਿਣਾ ਤਾਂ ਫਿਰ ਹੁਣ ਪਊਗਾ ਹੀ, ਇੱਥੇ ਹੀ ਰਹਾਂਗੇ, ਹੋਰ ਕਿੱਥੇ ਰਹਾਂਗੇ?
ਵੇ ਹੋਰ ਪੁੱਤ, ਆ ਕੁੜੀ ਜੀ ਕਰਕੇ ਕਹਿੰਦਾ ਬੇਸ਼ਰਮੀ ਇੰਨੀ ਆਉਂਦੀ ਆ, ਪਿੰਡ 'ਚ ਜਾਂਦਿਆਂ ਨੂੰ ਵੀ ਸ਼ਰਮ ਆਉਂਦੀ ਆ। ਸੌ ਬੁੜੀ ਟੋਕਦੀ ਰਹਿੰਦੀ ਤੀ, ਕੁੜੇ ਕੁੜੀ ਕਿੱਧਰ ਭੱਗ ਗਈ ਤੁਹਾਡੀ, ਕੁੜੀ ਕਿੱਧਰ ਭੱਗ ਗਈ ਤੁਹਾਡੀ।
ਇਹ ਲੋਕਾਂ ਨੂੰ ਤਾਂ ਸਵਾਦ ਚਾਹੀਦਾ ਹੁੰਦਾ ਹੈ, ਜਿੱਥੇ ਕੋਈ ਮਾੜੀ ਜਿਹੀ ਗੱਲ ਹੋ ਜੇ, ਚਾਹੇ ਚਾਹੇ ਕੁੜੀ ਕਿਤੇ ਗਲਤ ਥਾਂ ਗਈ ਹੈ, ਚਾਹੇ ਚੰਗੇ ਥਾਂ ਗਈ ਹੈ, ਚਾਹੇ ਆਪਣੇ ਭਾਰੀ ਚੱਲ ਆਪਾਂ ਪੜ੍ਹ ਲਾ ਲੈ ਵੀ ਭੱਜ ਗਈ, ਚਾਹੇ ਉਹ ਪੜਨ ਗਈ ਹੈ, ਕਿਤੇ ਮਰਜ਼ੀ ਗਈ ਹੈ, ਲੋਕਾਂ ਨੂੰ ਤਾਂ ਇਹ ਸਵਾਦ ਚਾਹੀਦਾ ਹੁੰਦਾ ਵੀ ਇਹਨਾਂ ਦੀ ਕੁੜੀ ਭੱਜ ਗਈ ਬਸ, ਵੀ ਇਹਨਾਂ ਤੋਂ ਸਵਾਦ ਲਈਏ ਜਿੱਥੇ ਮਰਜ਼ੀ।
ਬਸ।
ਮੈਂ ਮਿਲਦਾ ਮੈਨੂੰ, ਜੇ ਮੇਰਾ ਪਿਓ ਮਿਲਦਾ ਤਾਂ ਉਹਨੂੰ, ਹਟਦੇ ਨਹੀਂ ਦੋਨਾਂ ਨੂੰ ਬਈ।
ਮੈਨੂੰ ਵੀ ਟੋਕਦੀਆਂ ਨੇ ਬੁੜੀਆਂ ਪਿੰਡ 'ਚ, ਬਥੇਰਾ ਟੋਕਦੀਆਂ ਰਹਿੰਦੀਆਂ ਸੀਗੀਆਂ। ਹਾਰ ਕੇ ਦੇਖ ਲਾ ਉਰਾਂ ਆ ਕੇ ਰਹਿਣਾ ਪੈ ਗਿਆ ਆਪਾਂ ਨੂੰ ਖੇਤਾਂ 'ਚ।
ਫਿਰ ਹੋਰ ਕੀ ਕਰੀਏ ਹੁਣ, ਮਜਬੂਰੀ ਬਣ ਗਈ ਹੁਣ, ਇੱਥੇ ਤਾਂ ਐਂ ਰਹਿਣਾ ਪਊਗਾ ਹੁਣ, ਕੱਟ ਲਓ ਜਿਹੜੇ ਦਿਨ ਕੱਟੇ ਜਾਂਦੇ ਨੇ।
ਉਹ ਤਾਂ ਬਾਗੀ ਕੁੜੀ ਜੀ, ਸੱਚੀ ਆਪਦਾ ਮਰਨ ਹੋਇਆ ਪਿਆ,
ਸਾਰਾ ਕੁਝ ਰੋਲ ਕੇ ਰੱਖਤਾ ਯਾਰ।
ਬਦਨਾਮੀ ਕਰ ਗਈ ਸਾਡੀ।
ਹੁਣ ਨਾਲੇ ਮੇਰੇ ਪਿਓ ਨੂੰ ਕਹਿ ਦੀ ਬਈ ਜਿੱਥੇ ਕੰਮ ਜਾਣਾ ਹੁੰਦਾ ਆਪ ਵਗ ਜਾ ਕਰੇ, ਜੇ ਮੈਂ ਬਾਹਰ ਬਾਹਰ ਜਾਊਂਗਾ ਤਾਂ ਲੋਕ ਐਵੇਂ ਕਿਸੇ ਨਾਲ ਕਲੇਸ਼ ਹੋਊਗਾ, ਤੈਨੂੰ ਪਤਾ ਲੋਕਾਂ ਦਾ ਮੂੰਹ ਤਾਂ ਫੜਿਆ ਨਹੀਂ ਜਾਂਦਾ।
ਉਹ ਕਿਸੇ ਨਾਲ ਐਵੇਂ ਇੱਥੇ ਕਲੇਸ਼ ਹੋ ਗਿਆ, ਫਿਰ ਵਾਧਾ ਵਧੂਗਾ, ਕੋਈ ਫਾਇਦਾ ਨਹੀਂ।
ਐਵੇਂ ਕਿਵੇਂ ਕਲੇਸ਼ ਕਰੇਗਾ ਕਿਸੇ ਨਾਲ? ਕੀ ਲੋੜ ਆ ਕਿਸੇ ਨੂੰ ਮਾੜਾ ਚੰਗਾ ਕਹਿਣ ਦੀ? ਆਪਦੇ ਨਾਲ ਬੀਤੀਆਂ ਨੇ, ਆਪਾਂ ਨੂੰ ਇਹ ਪਤਾ ਪੁੱਤ, ਦੂਜੇ ਦੀਆਂ ਤਾਂ ਗੱਲਾਂ ਹੀ ਨੇ।
ਅਗਲਾ ਦੂਜੇ ਦੀਆਂ ਤਾਂ ਗੱਲਾਂ ਹੈਗੀਆਂ ਨੇ, ਫਿਰ ਹੁਣ ਕਿਤੋਂ ਦੀ ਲੰਘਣ ਜੋਗੇ ਵੀ ਨਹੀਂ ਹੈਗੇ, ਜਿੱਥੋਂ ਦੀ ਜਾਂਦੇ ਹੈਗੇ ਅਗਲਾ 100 ਸਵਾਲ ਜਵਾਬ 100 ਕਰਦਾ ਹੈਗਾ, ਨਾ ਖੜਨ ਜੋਗੇ ਨਾ ਬੈਠਣ ਜੋਗੇ ਕਿਤੇ।
ਆ ਜਿਹੜੇ ਲੋਕ ਗੱਲਾਂ ਕਰਦੇ ਨੇ, ਜਿਹੜੇ ਤੈਨੂੰ ਟੋਕਦੇ ਨੇ ਜਾਂ ਕੋਈ ਹੋਰ ਤੈਨੂੰ ਮਿਹਣੇ ਮਾਰਦਾ ਰਾਹਾਂ 'ਚ ਜਾਂਦੇ ਨੂੰ, ਉਹਨਾਂ ਦੀਆਂ ਕਿਹੜਾ ਸਪੱਤੀਆਂ ਨੇ? ਉਹਨਾਂ ਦੀਆਂ ਕੁੜੀਆਂ ਨੇ ਬਥੇਰਾ ਕੁਛ ਕਰਿਆ ਹੋਇਆ।
ਉਹ ਕਰਿਆ ਸਾਰਾ ਕੁਛ ਹੁੰਦਾ, ਆਪਦੇ ਦੀਆਂ ਹੱਥ 'ਚ ਕਹਿੰਦੇ, ਆਪਦੇ ਦੀਆਂ ਕੱਛ 'ਚ ਦੂਜੇ ਦੀਆਂ ਹੱਥ 'ਚ ਐਂ ਰੱਖਦਾ ਅਗਲਾ।
ਇਹ ਤਾਂ ਫਿਰ ਦੁਨੀਆਦਾਰੀ ਆ, ਕਿੱਧਰ ਜਾਵਾਂਗੇ? ਦੁਨੀਆ ਨੂੰ ਨਹੀਂ ਕੁਛ ਕਹਿ ਸਕਦੇ।
ਦੂਜੇ ਨੂੰ ਤਾਂ ਬਸ ਹੁਣ ਬਸ ਗੱਲ ਮਿਲਣੀ ਚਾਹੀਦੀ ਹੈ ਬਸ ਵੀ ਤੁੰਨੀ ਜਾਣਾ ਤੁੰਨੀ ਜਾਣਾ, ਹੁਣ ਮਰਿਆ ਤਾਂ ਜਾਂਦਾ ਨਹੀਂ, ਕਿੱਥੇ ਜਾਈਏ।
ਚੁੱਪ ਕਰਕੇ ਕਹਣਾ, ਜੇ ਕੋਈ ਕਹਿੰਦਾ ਇੱਧਰਲੇ ਕੰਨ 'ਚ ਸੁਣ ਕੇ ਉੱਧਰਲੇ 'ਚ ਕੱਢ ਦਿਆ ਕਰੋ।
ਤਾਂ ਹੀ ਬਚੇ ਬੈਠੇ ਆ।
ਹਾਂ, ਲੋੜ ਹੀ ਨਹੀਂ ਕਿਸੇ ਨਾਲ ਪੰਗਾ ਲੈਣ ਦੀ।
ਜੇ
ਆ ਤੇਰਾ ਪਿਓ ਵੀ ਕਿੰਨਾ ਕੁ ਚਿਰ ਫਿਰੂਗਾ ਬਾਹਰ ਅੰਦਰ ਭਾਈ? ਹੁਣ ਤਾਂ ਉਹੀ ਗੱਲ ਆ, ਜ਼ਿੰਮੇਵਾਰੀ ਤਾਂ ਤੈਨੂੰ ਵੀ ਸਾਂਭਣੀ ਪਊਗੀ ਘਰ ਦੀ।
ਹੁਣ ਮੈਂ ਕਿਹੜਾ ਸਾਂਭਦਾ ਨਹੀਂ ਹੈਗਾ, ਫਿਰ ਮੈਂ ਵੀ ਤਾਂ ਫਿਰਦਾ ਹੀ ਆ ਬਰਾਬਰ ਤੁਰਿਆ, ਮੈਂ ਕਿਹੜਾ ਬੈਠ ਗਿਆ ਘਰੇ ਆ ਕੇ।
ਫੇਰ ਤੂੰ ਤਾਂ ਕਹਿੰਦਾ ਕਿ ਮੇਰੇ ਪਿਓ ਨੂੰ ਤੋਰ ਦਿਆ ਕਰ।
ਫਿਰ ਹੁਣ ਪਿੰਡ 'ਚ ਤਾਂ ਬਈ ਉਹਨੂੰ ਤੋਰਦਿਆ ਕਰ, ਮੈਂ ਪਿੰਡ 'ਚ ਨਹੀਂ ਜਾਂਦਾ ਹੈਗਾ, ਮੈਨੂੰ ਤਾਂ ਸ਼ਰਮ ਆਉਂਦੀ ਹੈ ਬਹੁਤ, ਮੈਨੂੰ ਨਹੀਂ ਪਤਾ ਹੈਗਾ।
ਹੁਣ ਲਾਡੀ, ਜਿਹੜੇ ਕੰਮ ਤੂੰ ਕਰਨੇ ਨੇ ਪੁੱਤ, ਉਹ ਤੇਰਾ ਪਿਓ ਨਹੀਂ ਕਰ ਸਕਦਾ। ਜਿਹੜੇ ਤੇਰੇ ਪਿਓ ਨੇ ਕੰਮ ਕਰਨੇ ਨੇ, ਉਹ ਤੂੰ ਨਹੀਂ ਕਰ ਸਕਦਾ। ਕੰਮ ਤਾਂ ਕਰਨੇ ਪੈਣਗੇ ਪੁੱਤ।
ਫਿਰ ਉਹ
ਹੁਣ ਘਰ ਦੇ ਕੰਮ ਨੇ, ਮੈਨੂੰ ਇਹ ਪਤਾ ਵੀ ਕਿਹੜੇ ਕਰਨੇ ਨੇ, ਮੈਂ ਹੀ ਕਰੂੰਗੀ, ਤੁਸੀਂ ਤਾਂ ਨਹੀਂ ਕਰ ਸਕਦੇ।
ਫਿਰ ਉਹ ਤਾਂ ਮੈਨੂੰ ਪਤਾ ਹੈ, ਚੱਲ ਦੇਖੀ ਜਾਊਗੀ ਕੀ ਬਣਦਾ ਯਾਰ।
ਫੇਰ ਆ ਤੇਰਾ ਪਿਓ ਪਤਾ ਨਹੀਂ ਕਿੱਧਰ ਗਿਆ ਤੜਕੇ ਦਾ, ਮੈਨੂੰ ਤਾਂ ਐ ਫਿਕਰ ਹੋ ਰਹੀ ਹੈ ਕਿ ਪਤਾ ਨਹੀਂ ਕਿੱਧਰ ਨੂੰ ਗਿਆ ਕਿੱਧਰ ਨੂੰ ਨਾ, ਉਹ ਨਹੀਂ ਦੱਸ ਕੇ ਗਿਆ।
ਉਹ ਹੋਰ ਉਹ ਮੈਨੂੰ ਕਿਹੜਾ ਦੱਸ ਕੇ ਗਿਆ, ਨਾ ਫੋਨ ਫੋਨ ਚੱਕਦਾ ਹੈਗਾ ਵੀ ਬੰਦੇ ਨੂੰ ਦੱਸ ਤਾਂ ਦੇਵੇ ਵੀ ਮੈਂ ਕਿੱਥੇ ਗਿਆ ਕਿੱਥੇ ਨਹੀਂ ਗਿਆ, ਇੱਥੇ ਸੋਚ ਲੱਗ ਜਾਂਦੀ ਹੈ।
ਕਿਤੇ ਉਹੀ ਨਾ ਉਹੀ ਗੱਲ ਆ, ਕੁੜੀ ਦੀ ਫਿਕਰ 'ਚ ਕੁਛ ਕਰਕੇ ਬਹਿ ਜੇ, ਜਾਨ ਨੂੰ ਸਿਆਪਾ ਹੋ ਜੂ ਜਮੀ।
ਹੋਰ
ਟੈਨਸ਼ਨ ਖਾਈ ਜਾਂਦੀ ਰਹਿੰਦੀ ਹੈਗੀ ਦਿਨ ਰਾਤ।
ਉਹ ਤਾਂ ਸੌਂਕਾ ਜ਼ਿਆਦੇ ਕਰਦਾ ਹੈਗਾ, ਉਹ ਤਾਂ ਮਨੋ ਮਨੀ ਬਾਹਲਾ ਕਰਦਾ ਹੈਗਾ ਬਈ, ਇਕੱਲੇ ਨੂੰ ਵੀ ਨਹੀਂ ਆਪਾਂ ਛੱਡ ਸਕਦੇ ਉਹਨੂੰ। ਹੁਣ ਬਿਨਾਂ ਦੱਸੇ ਵਗ ਗਿਆ, ਹੁਣ ਸੋਚ ਲੱਗੀ ਰਹੂਗੀ ਪਤਾ ਨਹੀਂ ਕਦੋਂ ਆਊ ਕਦੋਂ ਨਾ ਆਊ।
ਫਿਰ ਤਾਂ ਹੀ ਤਾਂ ਤੈਨੂੰ ਕਿਹਾ ਸੀ, ਮੈਂ ਤੈਨੂੰ ਤਾਂ ਹੀ ਤਾਂ ਕਿਹਾ ਸੀ ਪੁੱਤ, ਉਹਦੀ ਨਿਗਾਹ ਰੱਖਿਆ ਕਰ ਹਰ ਵਕਤ, ਉਹਦੇ ਨਾਲ ਰਿਹਾ ਕਰ, ਤੂੰ ਫੇਰ ਉਹਨੂੰ ਇਕੱਲੇ ਨੂੰ ਤੋਰ ਦਿੰਨਾ।
ਉਹ ਫਿਰ ਹੁਣ ਹਰ ਵਕਤ ਉਹਦੇ ਨਾਲ ਕਈ ਵਾਰੀ ਕੰਮ ਇਹੋ ਜਿਹਾ ਹੁੰਦਾ, ਬੰਦੇ ਦੋਏ ਬਾਪ ਪੁੱਤ ਵੀ ਨਹੀਂ ਜਾ ਸਕਦੇ ਹੁੰਦੇ ਉੱਥੇ, ਉੱਥੇ ਇਕੱਲਾ ਵੀ ਬੰਦਾ ਜਾਂਦਾ ਹੁੰਦਾ ਹੈ, ਹੁਣ ਐ ਥੋੜੀ ਹੁੰਦਾ ਹਰ ਵਕਤ ਹੀ ਨਾਲ ਚਿੰਬੜੇ ਰਹਾਂ ਮੈਂ।
ਹੁਣ ਇਹ ਕੀ ਪਤਾ ਕੋਈ ਕੰਮ ਗਿਆ ਕਿ ਕਿੱਧਰ ਗਿਆ ਹੈਗਾ। ਉਹੀ ਗੱਲ ਆ, ਜੇ ਉਹ ਭੱਗ ਗਿਆ ਲੋਕ ਐਂ ਕਹਿ ਦੇਣਗੇ ਧੀ ਤਾਂ ਗਈ ਗਈ ਸੀਗੀ, ਪਿਓ ਵੀ ਨਿਕਲ ਗਿਆ ਘਰੋਂ।
ਗਿਆ ਤਾਂ ਕੰਮ ਹੀ ਹੋਊ ਕਿਤੇ। ਉਹ ਚੱਲ ਗਿਆ ਤਾਂ ਕਿਤੇ ਕੰਮ ਹੀ ਹੋਊ, ਮੈਨੂੰ ਪਤਾ ਆ ਜਾਊਗਾ ਆਥਣ ਤੜਕੇ। ਤੇ ਤੂੰ ਐਂ ਕਰ, ਚਾਹ ਬਣਾ ਕੇ ਲਿਆ, ਮੈਨੂੰ ਤਾਂ ਸਿਰ ਦੁਖੀ ਜਾਂਦਾ ਬਹੁਤ ਜ਼ਿਆਦਾ।
ਚਾਹ ਤਾਂ ਮੈਂ ਬਣਾ ਲਿਆਉਣੀ ਆ, ਗੌਰ ਕਰ ਲੈ ਪੁੱਤ ਤੇਰੇ ਪਿਓ ਦੀ ਨਾਲੇ।
ਇਹ ਕਰਦਾ, ਜੇ ਚੱਕੂਗਾ ਤਾਂ ਹੀ ਹੈ, ਫੋਨ ਕਿਹੜਾ ਚੱਕਦਾ ਉਹ।
ਆਹੋ।
ਬੜਾ ਸਿਆਪਾ ਹੋਇਆ ਯਾਰ।
ਪਹਿਲਾਂ ਬੋਲਣੋਂ ਨਾ ਹਟਿਆ ਕਰੋ, ਫਿਰ ਸਿਰ ਫੜ ਕੇ ਬਹਿ ਜਾਇਆ ਕਰੋ।
ਸਿਰ ਕਿਹਨੇ ਦੁਖਣ ਲਾਇਆ? ਤੇਰੀ ਤੀਵੀਂ ਨੇ।
ਨਾ ਉਹਦਾ ਹੀ ਕਸੂਰ ਆ। ਪਹਿਲਾਂ ਮੇਰੀ ਗੱਲ ਸੁਣ, ਤੂੰ ਤਾਂ ਭੋਗ ਤੇ ਵਗ ਗਈ ਤੇ ਘਿਓ ਨੂੰ ਜਿੰਦੇ ਲਾ ਕੇ ਜਾਂਦੀ ਹੁੰਦੀ ਆ। ਕੌਣ ਜਿੰਦੇ ਲਾਉਂਦਾ ਅੱਜ ਕੱਲ੍ਹ ਭਈ? ਕੌਣ ਜਾਣਾ ਆਪਣੇ ਚਾਰ ਤਾਂ ਜਾਣੇ ਹੈਗੇ, ਕੋਈ ਬਗਾਨਾ ਆਪਣੇ ਨਹੀਂਗਾ।
ਨਾ ਭਰਤਾ ਤੇਰਾ ਦਿਮਾਗ ਮੇਰੇ ਗਈ ਤੋਂ ਬਾਅਦ?
ਦਿਮਾਗ ਨਹੀਂ ਭਰਿਆ, ਮੈਂ ਰੋਟੀ ਮੰਗੀ ਸੀ, ਦਾਲ 'ਚ ਘਿਓ ਨਹੀਂ ਸੀ, ਕਹਿੰਦੀ ਤੇਰੀ ਮਾਂ ਜਿੰਦਾ ਲਾ ਕੇ ਗਈ ਆ ਭਈ।
ਮੇਰੀ ਗੱਲ ਸੁਣ ਪੁੱਤ, ਮੈਂ ਕਦ ਰੋਕਿਆ? ਤੇਰੇ ਵਾਸਤੇ ਹੀ ਤਾਂ ਸਾਂਭ ਕੇ ਰੱਖਦੀ ਆ ਘਿਓ। ਉਹਦੀ ਆਦਤ ਪਹਿਲਾਂ ਆਪਣਾ ਦੱਸਿਆ ਵੀ ਮੈਂ ਕੀ ਕੁਛ ਕਰਦੀ ਆ। ਉਹਨੂੰ ਕਿੰਨੀ ਵਾਰ ਕਿਹਾ ਵੀ ਭਾਈ ਬੁੜਾ ਬਿਮਾਰ ਹੋ ਜਾਊਗਾ, ਉਹਨੂੰ ਨਾ ਘਿਓ ਪਾ ਕੇ ਦਾਲ 'ਚ ਦਿਆ ਕਰ। ਦੋ ਦੋ ਚਮਚੇ ਪਾ ਕੇ ਦਿੰਦੀ ਤੀ, ਤਾਂ ਜਿੰਦਾ ਲਾਇਆ ਉਹਨੂੰ ਮੈਂ। ਹੁਣ ਲਾਉਂਦੀ ਆ ਤੈਨੂੰ ਲੂਤੀਆਂ ਵੀ ਹਾਂ ਮਾਂ ਪੁੱਤ ਲੜ ਪਣ।
ਬਿਮਾਰ ਬਿਮਾਰ ਦੀ ਮਾਰੀ ਨੂੰ ਤਾਂ ਕਾਹਨੂੰ ਤੂੰ ਰੋਕਿਆਗਾ, ਬਸ ਤੈਨੂੰ ਆਏ ਆ ਵੀ ਹਾਂ ਵੀ ਬਾਪੂ ਨੂੰ ਘਿਓ ਨਾ ਪਾਓ।
ਤੈਨੂੰ ਪਤਾ ਤਾਂ ਹੈ ਉਹਦਾ ਬਲੱਡ ਵੱਧਦਾ, ਰੋਜ਼ ਤਾਂ ਤੇਰਾ ਬਾਪ ਉਹਨੂੰ ਦਵਾਈਆਂ ਦੇ ਥੱਬੇ ਲਿਆ ਕੇ ਦਿੰਦਾ ਏ। ਫਿਰ ਫਿਰੀ ਜਾਏ ਉਹਨੂੰ ਚੱਕੀ।
ਤੇ ਫਿਰ ਕੰਮ ਵੀ ਨਾ ਕਰਵਾਇਆ ਕਰ ਮਾਂ, ਕਿਉਂ ਕੰਮ ਕਰਵਾਉਣੀ ਹੈ ਜੇ ਤੈਨੂੰ ਪਤਾ ਹੀ ਬਿਮਾਰ ਰਹਿੰਦਾ ਉਹ, ਕਾਹਦੇ ਵਾਸਤੇ ਕੰਮ ਕਰਵਾਉਣੀ ਹੈ ਤੂੰ?
ਤੂੰ ਪੁੱਤ ਚੁੱਪ ਕਰ ਜਾ, ਮੇਰੀ ਆਹ ਗੱਲ 'ਚ ਤਾਂ ਤੂੰ ਬੋਲ ਨਾ। ਉਹ ਤਾਂ ਮੈਂ ਚਾਹੇ ਕੰਮ ਕਰਾਵਾਂ ਚਾਹੇ ਨਾ ਕਰਾਵਾਂ, ਜਿਵੇਂ ਮਰਜ਼ੀ ਕਰਾਂ, ਤੂੰ ਆਪਣੇ ਕੰਮ ਤੱਕ ਮਤਲਬ ਰੱਖਿਆ ਕਰ। ਆ ਮੈਨੂੰ ਪਤਾ ਇਹ ਸਾਰਾ ਕੁਝ ਉਹ ਜੱਸੀ ਕਰਾਉਂਦੀ ਆ ਤੇਤੋਂ। ਹੁਣ ਕਹਿੰਦੀ ਹੋਣੀ ਆ ਵੀ ਜਾ ਕੇ ਬੋਲ ਮਾਂ ਨੂੰ। ਉਹ ਲੱਗੀ ਤੀ ਤੇਰੇ ਬਾਪ ਦੇ ਮੂਹਰੇ ਮੂੰਹ ਖੋਲਣ, ਫੇਰ ਕਿਹੜਾ ਤੇਰਾ ਬਾਪ ਮੰਨ ਲੈਂਦਾ ਵੀ ਮੈਂ ਤਾਂ ਕੰਮ ਕਰਾਉਣੀ ਆ ਬੁੜੇ ਤੋਂ। ਮਾਰਦੀ ਆ ਗੱਲਾਂ, ਇੰਨੀਆਂ ਚਲਾਕੀਆਂ ਖੇਡਣ ਲੱਗ ਗਈ ਆ, ਬੁੜੇ ਨੇ ਸਿਖਾਈ ਆ।
ਨਾ ਇੱਕ ਮਿੰਟ, ਜੇ ਜੱਸੀ ਨੇ ਨਾ, ਜਿਹੜੀ ਉਹ ਕੁੜੀ ਆਈ ਫਿਰਦੀ ਹੈ ਆਪਣੇ ਘਰੇ, ਜੇ ਉਹਨੇ ਦੱਸਤਾ ਤੇ ਫੇਰ?
ਲੈ ਫੇਰ ਉਹਨੂੰ ਮੈਂ ਘਰੋਂ ਨਹੀਂ ਕੱਢ ਦੂੰਗੀ, ਦੱਸੇ ਤਾਂ ਸਹੀ।
ਕਲੇਸ਼ ਤਾਂ ਪਊ ਨਾ।
ਉਹਨੂੰ ਬੈਠ ਕੇ ਇੱਕ ਵਾਰ ਸਮਝਾਤਾ ਦੀ ਵੀ ਸਾਡੀ ਗੱਲ ਦੇ ਵਿੱਚ ਨਾ ਬੋਲੀ, ਜੇ ਸਾਡੀ ਗੱਲ ਤੂੰ ਕਿਤੇ ਘਰੋਂ ਬਾਹਰ ਵੀ ਕਰੇਂਗੀ, ਜਦੇ ਤੇਰਾ ਚੁਕਾ ਦੂੰਗਾ ਬੈਗ ਜਿਹਾ ਮੈਂ ਕੱਪੜਿਆਂ ਵਾਲਾ, ਜਿੱਥੇ ਮਰਜ਼ੀ ਆਪਣਾ ਦੇਖੀ ਫਿਰ ਰਹਿਣ ਦਾ।
ਮੈਂ ਤਾਂ ਕੁਛ ਨਹੀਂ ਕਹਿੰਦਾ, ਦੇਖ ਮਾਂ, ਜੇ ਪਤਾ ਲੱਗ ਗਿਆ ਬਾਪੂ ਨੂੰ ਨਾ, ਬਹੁਤ ਵੱਡਾ ਕਲੇਸ਼ ਕਰੂ ਪਾਪਾ, ਫਿਰ ਤੂੰ ਝਾਕੇਂਗੀ।
ਜੇ ਪਾਪੇ ਨੂੰ ਕੋਈ ਦੱਸੂਗਾ ਤਾਂ ਹੀ ਪਤਾ ਲੱਗੂਗਾ, ਪਰ ਮੈਨੂੰ ਪਤਾ ਏ ਵੀ ਪਰ ਤੁਹਾਡੀਆਂ ਗੱਲਾਂ ਤੇ ਉਹਨੇ ਯਕੀਨ ਨਹੀਂ ਕਰਨਾ ਹੈਗਾ।
ਚੱਲ ਇੱਕ ਮਿੰਟ, ਨਹੀਂ ਯਕੀਨ ਕਰਨਾ, ਜੇ ਕਿਤੇ ਕੰਮ ਕਰਦੇ ਨੂੰ ਦੇਖ ਲਿਆ ਉਹਨੇ ਤੇ ਫੇਰ?
ਨਾ ਕੰਮ ਕਰਦੇ ਨੂੰ ਕਿਵੇਂ ਦੇਖ ਲੂ? ਮੈਨੂੰ ਪਤਾ ਨਹੀਂ ਹੁੰਦਾ ਵੀ ਤੇਰਾ ਬਾਪ ਕਿੱਥੇ ਗਿਆ ਹੋਇਆ? ਮੈਂ ਵੀ ਤਾਂ ਉਸੇ ਟਾਈਮ ਕੰਮ ਕਰਾਉਣੀ ਆ ਉਹ ਤੋਂ। ਨਾਲੇ ਤੈਨੂੰ ਦੱਸ ਕਾਹਦਾ ਦੁੱਖ ਹੁੰਦਾ?
ਕੋਈ ਜ਼ਰੂਰ। ਮੈਨੂੰ ਤਾਂ ਕਿਸੇ ਗੱਲ ਦਾ ਨਹੀਂ ਦੁੱਖ ਮੈਨੂੰ।
ਪਹਿਲਾਂ ਤਾਂ ਤੂੰ ਕਦੇ ਐਂ ਕਰਿਆ ਨਹੀਂ ਉਹਦੀ ਹਮਦਰਦੀ, ਅੱਜ ਤੂੰ ਉਹਦਾ ਹਮਦਰਦ ਬਣ ਕੇ ਖੜ ਗਿਆ ਕਿ ਬਾਪੂ ਤੋਂ ਕੰਮ ਕਿਉਂ ਕਰਾਉਣੀ ਆ। ਫਿਰ ਹੋਰ ਕੀ ਆ, ਜੇ ਕਹਿੰਦਾ ਮੈਂ ਤੀਵੀਂ ਦੇ ਪਿੱਛੇ ਨਹੀਂ ਲੱਗਿਆ, ਉਹੀ ਤਾਂ ਸਿਖਾਉਂਦੀ ਆ। ਹਰ ਟਾਈਮ ਤਾਂ ਉਹੀ ਕਹਿੰਦੀ ਹੁੰਦੀ ਆ, ਹਾਏ ਬਾਪੂ ਤੋਂ ਕੰਮ ਨਾ ਕਰਾਇਆ ਕਰ, ਹਾਏ ਬਾਪੂ ਤੋਂ ਕੰਮ ਨਾ ਕਰਾਇਆ ਕਰ।
ਮੈਂ ਤੈਨੂੰ ਐਂ ਕਹਿੰਦਾ, ਫਿਰ ਜੇ ਜੱਸੀ ਵੀ ਨਾਲ ਕਰਦੀ ਹੈ, ਕਰੀ ਜਾਣ ਦੇ ਕੰਮ, ਉਹਨੂੰ ਕੋਈ ਵਿਹਲੀ ਬਿਠਾਉਣੀ ਆ, ਉਹਨੂੰ ਕੋਈ ਵਿਹਲੀ ਨੂੰ ਖਵਾਉਣੀ ਆ।
ਬਸ ਮੇਰੇ ਮੂਹਰੇ ਬਾਰ-ਬਾਰ ਨਾ ਬੋਲ, ਨਾ ਮੇਰੇ ਤੋਂ ਬੁਲਾ, ਫੇਰ ਕਹੇਗਾ ਦਾਦੀ ਨੂੰ ਮੜੀ ਹੋਈ ਮੜੀਆਂ 'ਚ ਪਈ ਨੂੰ ਬੋਲਦੀ ਆ। ਮੈਂ ਕੰਮ ਕਰਾਉਣਾ ਬੁੜੇ ਤੋਂ, ਮੈਂ ਤਾਂ ਐਂ ਕਰਾਉਂਗੀ। ਮੈਨੂੰ ਤਾਂ ਚੈਨ ਨਹੀਂ ਆਉਂਦਾ ਜਿੰਨੀ ਦੇਰ ਇਹ ਤੋਂ ਕੰਮ ਨਾ ਕਰਾਵਾਂ ਸਾਰਾ।
ਚੱਲ ਚੰਗਾ, ਜਦੋਂ ਵੀ ਕਿਤੇ ਜਾਨੀ ਕਰਦੀ ਹੁੰਦੀ ਨਾ, ਮੈਨੂੰ ਰੋਟੀ ਦੇ ਜਾਇਆ ਕਰ ਨਾ, ਮੈਥੋਂ ਘਿਓ ਤੋਂ ਬਿਨਾਂ ਨਹੀਂ ਖਾਧੀ ਦਾਲ ਦੂਲ ਜੀ।
ਠੀਕ ਆ, ਦੇ ਦਿਆ ਕਰੂੰਗੀ, ਪਰ ਉਹਦੇ ਪਿੱਛੇ ਲੱਗ ਕੇ ਆਏਂ ਨਾ ਬੋਲ, ਪਹਿਲਾਂ ਗੱਲ ਪੁੱਛ ਲਿਆ ਕਰ ਵੀ ਗੱਲ ਕੀ ਆ।
ਦੱਸ ਦੇ ਕੀ ਗੱਲ ਹੋਈ ਐ, ਲੈ ਦੱਸ ਦੇ।
ਫੇਰ ਹੁਣ ਤੈਨੂੰ ਦੱਸ ਤਾਂ ਦਿਆ ਵੀ ਭਾਈ ਉਹ ਚੱਕ ਚੱਕ ਕੇ ਉਹਨੂੰ ਪਾ ਕੇ ਦੇ ਦਿੰਦੀ ਆ ਬੁੜੇ ਨੂੰ ਘਿਓ, ਤਾਂ ਮੈਂ ਜਿੰਦਾ ਲਾਤਾ। ਤੈਨੂੰ ਕਦ ਜਵਾਬ ਦਿੱਤਾ? ਨਾਲ ਤੇਰੇ ਵਾਸਤੇ ਰੱਖਿਆ ਹੁੰਦਾ ਪਹਿਲਾਂ, ਦੇਖ ਲੈ ਪੰਜੀਰੀ ਉਹ ਰਲਾ ਕੇ ਰੱਖੀ ਮੈਂ ਤੇਰੇ ਵਾਸਤੇ।
ਨਾ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਚਲ ਇਹ ਤਾਂ ਤੂੰ ਛੱਡ, ਤੇ ਇਹ ਕੁੜੀ ਪੜਨ ਪੜਨ ਜਾਂਦੀ ਨਹੀਂ ਗੀ, ਇਹ ਘਰੀ ਬੈਠੀ ਰਹਿੰਦੀ, ਆਈ ਤੇ ਇੱਥੇ ਪੜਨ ਵਾਸਤੇ ਸੀ ਇਹ।
ਪਤਾ ਨਹੀਂ ਇਹਦੇ ਪੇਪਰ ਪੂਪਰ ਨੇ, ਤੈਂ ਕੀ ਲੈਣਾ, ਜਾਵੇ ਨਾ ਜਾਵੇ ਆਪਾਂ ਨੂੰ ਕੀ ਆ।
ਚਲੋ ਕੋਈ ਨਾ।
ਪਤਾ ਨਹੀਂ ਕਿਉਂ ਤੂੰ ਆਪਣਾ ਕੰਮ ਤੱਕ ਮਤਲਬ ਰੱਖਿਆ ਕਰ।
ਅੱਖਾਂ ਤੇ ਪੱਟੀ ਬੰਨੀ ਹੋਈ ਆ ਹਜੇ, ਜਦੋਂ ਲਹਿ ਗਈ ਨਾ ਅੱਖਾਂ ਤੋਂ ਪੱਟੀ ਫੇਰ ਪਤਾ ਲੱਗੂ ਇਹ ਚੀਜ਼ਾਂ ਦੇ ਕੀ ਰਿਜ਼ਲਟ ਹੁੰਦੇ ਨੇ। ਆ ਦੋਨੇ ਪਾਸਿਓਂ ਸਜ਼ਾ ਮਿਲੂਗੀ, ਦੋਨੇ ਪਾਸਿਓਂ, ਨਾਲ ਤਾਂ ਬਾਪੂ ਵਾਲੇ ਪਾਸਿਓਂ ਤੇ ਨਾਲੇ ਜਿਹੜੀ ਕੁੜੀ ਆਈ ਹੋਈ ਹੈਗੀ।
ਨਾ ਕਿਹੜੀ ਗੱਲੋਂ ਸਜ਼ਾ ਮਿਲੂਗੀ ਮੈਨੂੰ?
ਚਲ ਬਾਪੂ ਤਾਂ ਨਹੀਂ ਘਰੇ, ਇਹ ਕੁੜੀ ਤਾਂ ਘਰੇ ਰਹਿੰਦੀ ਹੈ। ਜੇ ਕੱਲ ਨੂੰ ਕਿਤੇ ਇਹਨੇ ਆਹ ਆਪਣਾ ਵੀਡੀਓ ਬੂਡੀਓ ਜੇ ਬਣਾ ਕੇ ਆ ਮਨੁੱਖਤਾ ਦੀ ਸੇਵਾ ਸੂਵਾ ਚੱਲਦੀਆਂ ਫਿਰ ਉਹਨਾਂ ਨੂੰ ਸੈਂਡ ਕਰਤੀ, ਅਗਲਾ ਤੈਨੂੰ ਪਤਾ ਕੀ ਕੁਛ ਹੁੰਦਾ ਹੈਗਾ ਬਾਅਦ ਚ।
ਪਾਗਲ ਨਹੀਂ ਹੈਗੀ ਮੈਂ, ਐਂ ਤਾਂ ਮੈਂ ਧਿਆਨ ਰੱਖਦੀ ਹੁੰਨੀ ਆ। ਮੈਨੂੰ ਮੇਰੀ ਗੱਲ ਸੁਣ, ਮੈਂ ਤਾਂ ਕਹਿੰਦੀ ਆ ਕੁੜੀ ਜੀ ਨੂੰ ਘਰੋਂ ਹੀ ਕੱਢ ਦਿੰਨੀ ਆ ਮੈਂ।
ਹੁਣ ਘਰੋਂ ਕੱਢਦੇ, ਅਗਲੇ ਨੇ 2-3 ਮਹੀਨੇ ਦਾ ਕਿਰਾਇਆ ਪਹਿਲਾਂ ਐਡਵਾਂਸ ਦਿੱਤਾ ਹੋਇਆ ਹੈਗਾ, ਜਿਹੜਾ ਫੜ ਲਿਓ 2 ਰੁਪਏ।
ਕਿਧਰੇ ਨਹੀਂ ਮੋੜ ਦਾਂਗੇ ਪਰੇ ਜਾਂ ਮੁੱਕਰ ਜਾਂਗੇ।
ਐਂ ਕਿਵੇਂ ਮੁੱਕਰਿਆ ਜਾਊਗਾ, ਗੱਲਾਂ ਦੇਖ ਕਰਦੀ ਹੁਣ ਤਾਂ
ਫਿਰ ਤੂੰ ਤਾਂ ਮੇਰਾ ਉਹਨਾਂ ਦਿਮਾਗ ਪਾਗਲ ਕਰਨ ਲੱਗ ਗਿਆ, ਆਹ ਪੁੱਠੀਆਂ ਸਿੱਧੀਆਂ ਜਿਹੀਆਂ ਗੱਲਾਂ ਕਹਿ ਕੇ। ਅੱਗੇ ਤਾਂ ਕਦੇ ਕੁਝ ਹੋਇਆ ਨਾ, ਹੁਣ ਅਖੇ ਉਹ ਵੀਡੀਓ ਬਣਾ ਕੇ ਭੇਜ ਦੂ, ਫਲਾਣਾ ਕਰ ਦੂ, ਢਿਮਕਾ ਕਰ ਦੂ।
ਮੈਂ ਤਾਂ ਕਹਿਣਾ ਇਹ ਵੀ ਹਿੱਸੇ ਲੈਣ ਲੱਗ ਗਈ ਆਪਣੇ ਘਰ ਦੇ ਵਿੱਚ ਇਹ ਕੁੜੀ, ਤਾਂ ਗੱਲ ਕਰ ਕਹਿਣਾ, ਕਹਿੰਦੀ ਮੈਨੂੰ ਕੀ ਲੋੜ ਆ ਗਈ।
ਇਹ ਜੱਸੀ ਕਰਦੀ ਆ, ਜੱਸੀ ਉਹਨੂੰ ਬਹੁਤਾ ਬੁਲਾਉਂਦੀ ਆ, ਬਿਠਾਉਂਦੀ ਆ ਕੋਲ। ਕੋਈ ਗੱਲ ਨਹੀਂ, ਅੱਜ ਤੋਂ ਬਾਅਦ ਜੱਸੀ ਨੂੰ ਵੀ ਨਹੀਂ ਬੈਠਣ ਦਿੰਦੀ ਕੋਲ।
ਬਸ ਜਿਵੇਂ
ਲੈ ਮੇਰੇ ਕੋਲ ਨਾ ਬਹਿ ਗਈ ਕਦੇ, ਕੰਮ ਤੱਕ ਮਤਲਬ ਹੁੰਦਾ ਮੇਰਾ ਤਾਂ। ਜੇ ਕੁਛ ਮੰਗਦੀ ਹੈ ਨਾ ਦੇ ਦੀ ਤਾਂ, ਐ ਨਹੀਂ ਕਦੇ ਕਿਹਾ ਹੈਗਾ ਖਬਰਦਾਰ ਭਾਈ ਆਪਣਾ ਕਮਰੇ 'ਚ ਰਿਹਾ ਕਰ। ਆ ਜੱਸੀ ਬਿਠਾ ਕੇ ਰੱਖਦੀ ਆ ਆਪਣੇ ਕੋਲ, ਮੈਨੂੰ ਲੱਗਦਾ ਵੀ ਜੱਸੀ ਉਹ ਕਹਿੰਦੀ ਹੋਣੀ ਆ ਉਹਨੂੰ ਕੁਛ ਨਾ ਕੁਛ, ਤਾਂ ਹੀ ਇੰਨੀ ਦਖਲਅੰਦਾਜ਼ੀਆਂ ਫੇਰ ਕਰਦੀ ਆ। ਨਾ ਤੈਨੂੰ ਕੀ ਕਹਿੰਦੀ ਸੀ?
ਮੈਨੂੰ ਤਾਂ ਕੁਛ ਨਹੀਂ ਕਹਿਣਾ, ਮੈਨੂੰ ਤਾਂ ਆਹੀ ਗੱਲ ਜਦੋਂ ਰੋਟੀ ਖਾਂਦਾ ਘਿਓ ਦਾ ਦੱਸਿਆ ਸੀਗਾ, ਹੋਰ ਕਿਹਨੂੰ ਮੈਂ ਸਮਝਾਤਾ ਵੀ ਮੈਂ ਕਿਹਾ ਤੈਨੂੰ ਭਾਪੇ ਨੂੰ ਦੱਸਣ ਦੀ ਲੋੜ ਨਹੀਂ ਗੀ, ਬਾਪੂ ਤੋਂ ਕੰਮ ਕਰਾਉਣੀ, ਤੈਨੂੰ ਪਤਾ ਮੈਂ ਕਿਹਾ ਮਾਂ ਦੇ ਸੁਭਾਅ ਦਾ। ਫਿਰ ਮੈਂ ਕਿਹਾ ਐਵੇਂ ਔਖਾ ਨਾਲੇ ਕਹਿਤਾ ਸੀ ਮੈਂ ਵੀ ਆਹ ਕੁੜੀ ਦੇ ਲਵੇ ਨਾ ਬਾਹਲਾ ਲੱਗਿਆ ਕਰ।
ਮੈਂ ਉਹ ਪੁੱਛਦੀ ਆ ਵੀ ਜਦ ਉਹ ਕੁੜੀ ਜੀ ਨੇ ਤੈਨੂੰ ਕੀ ਕਿਹਾ, ਉਹ ਵੀ ਤੈਨੂੰ ਬੁਲਾ ਲੈਂਦੀ ਆ?
ਨਾ ਉਹਨੇ ਮੈਂ ਨਹੀਂ ਬੁਲਾਉਂਦਾ ਉਹਨੂੰ, ਉਹਨੇ ਮੈਨੂੰ ਕੀ ਬੁਲਾਉਣਾਗਾ।
ਹਾਂ, ਕਿਤੇ ਤੂੰ ਵੀ ਨਾ ਮੂੰਹ ਲਾ ਲਈ, ਬੁਲਾਉਣ ਲੱਗ ਜਿਵੇਂ, ਬੈਠ ਕੇ ਉਹਨਾਂ ਗੱਲਾਂ ਕਰਨ ਲੱਗ ਜਿਵੇਂ।
ਮੈਨੂੰ ਕੀ ਲੋੜ ਹੈਗੀ, ਅਗਲਾ ਕੱਲ ਨੂੰ 100 ਗੱਲ ਹੋ ਜੂਗੀ, ਫਿਰ ਕੀ ਫਾਇਦਾ ਹੈਗਾ, ਵਿਆਹੇ ਵਰੇ ਆਪਦਾ ਘਰ ਥੋੜੀ ਪੱਟਾਂਗੇ।
ਹਾਂ, ਜੱਸੀ ਨੂੰ ਸਮਝਾ ਲਾ ਨਾਲੇ।
ਮੈਂ ਤਾਂ ਸਮਝਾਈ ਹੈ, ਮੈਂ ਤਾਂ ਤੈਨੂੰ ਸਮਝਾ ਸਕਦਾ, ਜੇ ਤੂੰ ਨਹੀਂ ਮੇਰੀ ਗੱਲ ਮੰਨਦੀ ਮਾਂ ਹੋ ਕੇ।
ਨਾ ਮੈਨੂੰ ਸਮਝਾਉਣ ਨੂੰ ਭਾਈ ਕੀ ਹੋਇਆ ਹੋਇਆ?
ਚੱਲ, ਮੈਥੋਂ ਗਲਤੀ ਹੋ ਗਈ ਮਾਂ, ਮੈਥੋਂ ਗਲਤੀ ਹੋ ਗਈ, ਬਸ ਐਵੇਂ ਕਲੇਸ਼ ਨਾ ਕਰ ਤੂੰ, ਹੋਰ ਊਂ ਹੀ ਬੋਲੀ ਜਾਂਦੀ ਹੈ।
ਕੀ ਹੋ ਗਿਆ ਮੈਨੂੰ ਸਮਝਾਉਣ ਨੂੰ? ਬਣਦੀ ਆ ਆਪਣੇ ਆਪ ਨੂੰ ਬਹੁਤਾ। ਇਹਨੂੰ ਆਏਂ ਆ ਵੀ ਪਤਾ ਨਹੀਂ ਮੈਂ ਮੁੰਡੇ ਨੂੰ ਕਹਿ ਦੂੰਗੀ, ਮੁੰਡੇ ਇਹਨੂੰ ਜਾ ਕੇ ਲੜ ਪਊ। ਮੈਂ ਕੋਈ ਨਹੀਂ ਕਿਸੇ ਨੂੰ ਬੋਲਣ ਦਿੰਦੀ, ਸਾਹ ਨਹੀਂ ਕੱਢਣ ਦਿੰਦੀ ਹੈਗੀ।
ਪਤਾ ਨਹੀਂ ਕਾਹਤੋਂ ਫੋਨ ਬੰਦ ਕਰੀ ਬੈਠੇ ਹੁੰਦੇ ਨੇ ਇਹ, ਵੀ ਬੰਦਾ ਫੋਨ ਕਰਦੇ ਚੱਲ ਅੱਡੇ ਤੋਂ ਆ ਕੇ ਲੈ ਜਾਣ ਮੈਨੂੰ। ਐਡੀ ਦੂਰੋਂ ਤੁਰ ਕੇ ਆਉਣਾ ਕਿਹੜਾ ਸੌਖਾ ਪਿਆ। ਲਵਪ੍ਰੀਤ, ਕਿਵੇਂ ਲਵਪ੍ਰੀਤ?
ਪ੍ਰੀਤ।
ਕੀ ਹਾਲ ਹੈ?
ਵਧੀਆ ਵਧੀਆ, ਤੂੰ ਉਰੇ ਕੀ ਕਰਦੀ ਐ ਨੀ?
ਮੈਂ ਤੈਨੂੰ ਪੁੱਛਦੀ, ਤੂੰ ਉਰੇ ਕੀ ਕਰਦੀ ਆ?
ਮੇਰਾ ਤਾਂ ਘਰ ਹੈ ਇਹ, ਮੈਂ ਤਾਂ ਇੱਥੋਂ ਹੀ ਐਡੀ ਹੋ ਕੇ ਗਈ ਆ।
ਅੱਛਾ, ਤੇਰਾ ਘਰ ਹੈ ਇਹ?
ਹੂੰ, ਪਰ ਤੂੰ, ਤੇਰਾ ਤਾਂ ਪਿੰਡ ਕੋਈ ਹੋਰ ਸੀ, ਤੂੰ ਇੱਥੇ ਕੀ ਕਰਦੀ ਐ ਫਿਰ?
ਮੈਂ ਤਾਂ ਕੰਮ ਕਰਦੀ ਆ ਉਰੇ।
ਕਾਹਦਾ ਕੰਮ?
ਤੁਹਾਡੇ ਘਰ ਦਾ ਕੰਮ ਕਰਨ ਲੱਗੀ ਹੋਈ ਆ।
ਹਾਂ, ਤੈਨੂੰ ਕਿਸੇ ਦੇ ਘਰਾਂ 'ਚ ਕੰਮ ਕਰਨ ਦੀ ਕੀ ਲੋੜ ਪੈ ਗਈ? ਮੈਨੂੰ ਇਹਨਾਂ ਨੇ ਦੱਸੀ ਨਹੀਂ ਹੈਗਾ, ਪਰ ਇਹਨਾਂ ਨੂੰ ਕਿਹੜਾ ਪਤਾ ਤੂੰ ਮੇਰੀ ਸਹੇਲੀ ਐ। ਤੂੰ ਤਾਂ ਕਿੰਨੀ ਹੁਸ਼ਿਆਰ ਹੁੰਦੀ ਸੀ ਪੜ੍ਹਾਈ 'ਚ ਬੜੀ ਐ, ਤੈਨੂੰ ਕੋਈ ਨੌਕਰੀ ਨੂਕਰੀ ਨਹੀਂ ਮਿਲੀ?
ਹੁਸ਼ਿਆਰ ਤਾਂ ਹੁਣ ਵੀ ਆ, ਹੁਣ ਵੀ ਪੜ੍ਹੀ ਜਾਂਦੀ ਆ ਮੈਂ। ਤੇ ਉਹ ਤਾਂ ਪਤਾ ਕੀ ਹੈ, ਕੁਛ ਅੜੀਏ ਘਰ ਦੇ ਹਾਲਾਤ ਇਹੋ ਜਿਹੇ ਨੇ ਹਨਾ, ਮੇਰਾ ਬਾਪੂ ਨਹੀਂ ਪੜ੍ਹਾ ਸਕਦਾ ਮੈਨੂੰ। ਤੈਨੂੰ ਪਤਾ ਆਪਣਾ ਕਾਲਜ ਉਰੋਂ ਨੇੜੇ ਪੈਂਦਾ, ਮੈਂ ਤਾਂ ਕਰਕੇ ਨਾਲੇ ਉਰੇ ਰਹਿਣ ਲੱਗ ਗਈ, ਨਾਲੇ ਘਰ ਦਾ ਕੰਮ ਕਰ ਦਿੰਦੀ ਆ, ਨਾਲੇ ਦੋ ਪੈਸੇ ਬਣ ਜਾਂਦੇ, ਨਾਲ ਨਾਲ ਪੜ੍ਹੀ ਜਾਂਦੀ ਆ।
ਇਹੋ ਜਿਹੇ ਤੇਰੇ ਘਰ ਦੇ ਨੇ ਜਿਹੜੇ ਤੈਨੂੰ ਇਹ ਲੋਕਾਂ ਦੇ ਕੰਮ ਕਰਨ ਭੇਜਦੇ ਨੇ, ਉਹ ਵੀ ਬਗਾਨੇ ਪਿੰਡ। ਨਾ ਜੇ ਤੂੰ ਲੱਗਣਾ ਹੀ ਸੀ, ਤੂੰ ਆਪਦੇ ਪਿੰਡ 'ਚ ਲੱਗ ਜਾਂਦੀ, 100 ਘਰ ਹੁੰਦੇ ਨੇ ਇਹੋ ਜਿਹੇ।
ਗੱਲ ਤਾਂ ਉਹੀ ਅੜੀਏ, ਮੇਰੇ ਬਾਪੂ ਨੂੰ ਇਹ ਪ੍ਰੋਬਲਮ ਸੀਗੀ ਵੀ ਉਹ ਕਾਲਜ ਦੂਰ ਹੈਗਾ, ਵੀ ਐਡੀ ਦੂਰ ਤੂੰ ਜਾਨੀ ਹੈ ਰੋਜ਼, ਇੰਨਾ ਕਿਰਾਇਆ ਲੱਗਦਾ, ਤੈਨੂੰ ਪਤਾ ਰੋਜ਼ ਦਾ ਕਿਰਾਇਆ ਹੀ ਨਹੀਂ ਮਾਣ ਹੈਗਾ, ਤਾਂ ਕਰਕੇ ਮੈਂ ਨੇੜੇ ਰਹਿਣ ਲੱਗ ਗਈ।
ਹੁਣ ਤੂੰ ਅਪ ਡਾਊਨ ਕਰਦੀ ਹੈ, ਰੋਜ਼ ਪਿੰਡੋਂ ਜਾਂਦੀ ਹੈ?
ਨਾ, ਮੈਂ ਉਰੇ ਰਹਿੰਦੀ, ਆਂਟੀ ਨੇ ਮੈਨੂੰ ਕਮਰਾ ਦੇ ਰੱਖਿਆ।
ਅੱਛਾ।
ਹਾਂ।
ਲੈ ਦੱਸ, ਕਿੰਨੇ ਸਾਲਾਂ ਬਾਅਦ ਮਿਲੀਆਂ ਆਪਾਂ ਵੀ, ਹੈ। ਆ ਜਾ ਚੱਲ।
ਤੂੰ ਵੀ ਦੇਖ ਲੈ ਹੈ ਨਾ, ਮੈਥੋਂ ਇੱਕ ਕਲਾਸ ਅੱਗੇ ਹੁੰਦੀ ਸੀਗੀ, ਪਰ ਆਪਣੀ ਦੋਸਤੀ ਬਹੁਤ ਸੀ।
ਸਹੀ ਗੱਲ ਹੈ। ਲੈ ਦੱਸ, ਮੈਨੂੰ ਤਾਂ ਹਾਲੇ ਤੱਕ ਹੈਰਾਨੀ ਹੋਈ ਜਾਂਦੀ ਹੈ, ਮੈਨੂੰ ਤਾਂ ਯਕੀਨ ਹੀ ਨਹੀਂ ਆਉਂਦਾ ਹੈਗਾ ਵੀ ਤੂੰ ਕਿਸੇ ਦੇ ਘਰੇ ਕੰਮ ਕਰ ਸਕਦੀ ਹੈ, ਦੱਸ।
ਤੂੰ ਬੈਠ ਪਹਿਲਾਂ, ਮੈਂ ਤੇਰੇ ਖਾਤਰ ਪਾਣੀ ਲੈ ਕੇ ਆਉਂਦੀ ਹਾਂ।
ਲਿਆ ਦੇ। ਪਤਾ ਨਹੀਂ ਕਿੱਧਰ ਭੱਗ ਗਈਆਂ ਮਾਂ ਹੋਰੀਆਂ ਸਾਰੀਆਂ।
ਲਵਪ੍ਰੀਤ ਆ ਰਹੀ ਹੈ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਹੈ?
ਵਧੀਆ ਵਧੀਆ ਸੀ।
ਨੀ ਮੈਂ ਮਰ ਜਾਂ, ਮੇਰੀ ਧੀ ਆ ਗਈ।
ਸਤਿ ਸ੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ।
ਪਾਣੀ ਲਿਆ ਕੇ ਦਿੰਦੀ ਆ।
ਨਾ ਤੂੰ ਦੱਸਿਆ ਹੀ ਨਹੀਂ ਆਉਣ ਲੱਗੇ ਸਾਨੂੰ। ਹੈਂ?
ਆਉਣ ਲੱਗੇ, ਫੋਨ ਤਾਂ ਬੰਦ ਕਰੀ ਬੈਠਾ ਸਾਰਾ ਟੱਬਰ। ਫੋਨ ਤਾਂ ਕਰਿਆ ਤੀ ਵੀ ਅੱਡੇ ਤੋਂ ਲੈ ਜਾਓ ਆ ਕੇ, ਤੁਰ ਕੇ ਆਈਆਂ ਇੰਨੀ ਦੂਰੋਂ।
ਫਿਰ ਮੈਨੂੰ ਕਰ ਦਿੰਦੀ ਤੂੰ।
ਤੁਹਾਡੇ ਵਾਲਾ ਫੋਨ ਵੀ ਨਹੀਂ ਲੱਗਦਾ, ਟੂੰ ਟੂੰ ਕਰੀ ਜਾਂਦਾ ਹੈ। ਪਤਾ ਨਹੀਂ ਮੇਰੇ ਫੋਨ 'ਚ ਰੇਂਜ ਨਹੀਂ, ਰੱਬ ਜਾਣਦਾ।
ਕੀ ਪਤਾ ਭਾਈ, ਮੇਰੇ ਫੋਨ ਦੀ ਵੀ ਰੇਂਜ ਜੁੜ ਜਾਂਦੀ ਹੈ, ਮੈਨੂੰ ਲੱਗਦਾ।
ਲੈ ਫੋਨ ਤਾਂ ਠੀਕ ਹੈ, ਤੇਰੇ ਬਾਪ ਵਾਲੇ ਤੇ ਕਰ ਦਿੰਦੀ। ਸਾਰਿਆਂ ਦੇ ਬੰਦ ਹੋ ਗਏ।
ਓਹੋ, ਉਹ ਤਾਂ ਮੇਰੇ ਦਿਮਾਗ 'ਚੋਂ ਨਿਕਲ ਗਿਆ, ਮੈਂ ਤਾਂ ਵੀਰੇ ਦਾ ਲਾਇਆ, ਉਹਦਾ ਸਵਿਚ ਆਫ ਆਈ ਜਾਂਦਾ ਹੈ। ਕਿ ਬੈਟਰੀ ਬੂਟਰੀ ਲੋ ਕਰ ਰੱਖੀ ਉਹਨੇ।
ਕੀ ਪਤਾ ਲੱਗਦਾ ਭਾਈ।
ਨੀ ਜੱਸੀ। ਜਾ ਪਾਣੀ ਦੀ ਘੁੱਟ ਤਾਂ ਲਿਆ ਦੇ ਕੁੜੀ ਨੂੰ, ਬਹਿ ਗਈ।
ਗਈ ਹੋਈ ਆ ਪ੍ਰੀਤ, ਕਹਿ ਤਾਂ ਦਿੱਤਾ ਉਹ ਆ ਗਈ ਲੈ। ਆ ਜਾ ਆ ਜਾ ਪ੍ਰੀਤ, ਕੇਰਾਂ ਭੱਜਿਆ, ਆਪਾਂ ਤਾਂ ਮਸਾਂ ਮਿਲੀਆਂ ਅੱਜ।
ਨਾ ਤੂੰ ਇਹਨੂੰ ਜਾਣਦੀ ਆ?
ਤੂੰ ਕਿਵੇਂ ਜਾਣਦੀ ਆ ਕੁੜੇ?
ਪਾਣੀ ਪੀ ਕੇ ਦੱਸਦੀ ਆ, ਤੂੰ ਦੱਸ ਦੇ ਚੱਲ।
ਜਿਹੜੇ ਕਾਲਜ 'ਚ ਮੈਂ ਪੜ੍ਹਦੀ ਆ ਨਾ, ਲਵਪ੍ਰੀਤ ਵੀ ਉੱਥੇ ਪੜ੍ਹਦੀ ਹੁੰਦੀ ਸੀ, ਮੈਥੋਂ ਇੱਕ ਕਲਾਸ ਅੱਗੇ ਹੁੰਦੀ ਸੀ ਵੈਸੇ ਇਹ।
ਅੱਛਾ।
ਪਰ ਅਸੀਂ ਪੱਕੀਆਂ ਸਹੇਲੀਆਂ।
ਲੈ ਫਿਰ ਤਾਂ ਤੁਸੀਂ ਵਧੀਆ ਸਹੇਲੀਆਂ।
ਸਭ ਤੋਂ ਜ਼ਿਆਦਾ ਬੈਸਟ ਫਰੈਂਡ ਇਹ ਸੀ ਮੇਰੀ, ਪਰ ਦੇਖ ਲੈ ਤੁਸੀਂ ਮੈਨੂੰ ਪਹਿਲੀ ਫਾਹੇ ਟੰਗ ਦਾ ਵਿਆਹ ਤਾਂ ਇਹਨੇ ਹਾਲੇ ਤੱਕ ਵਿਆਹ ਵੀ ਨਹੀਂ ਕਰਵਾਇਆ। ਇਹ ਕੁਛ ਬਣ ਵੀ ਜਾਊਗੀ, ਮੇਰੇ ਵਰਗੀ ਹੀ ਫਿਰਦੀ ਹੈ ਰੋਟੀਆਂ ਪਕਾਉਂਦੀ।
ਚੱਲ ਵਧੀਆ ਹੈ, ਬਣ ਜੇ ਕੋਈ ਤਾਂ ਬਣੇ, ਤੂੰ ਹੀ ਵਿਆਹ ਕਰਾ ਲਿਆ ਫਿਰ।
ਨਾ ਭਾਈ, ਇੱਕ ਗੱਲ ਦੱਸ।
ਕਰਿਆ ਹੈ।
ਜੇ ਤੂੰ ਵਧੀਆ ਪੜ੍ਹੀ ਲਿਖੀ ਆ, ਫਿਰ ਤੂੰ ਸਾਡੇ ਘਰੇ ਕੀ ਕਰਨ ਆਈ ਹੈ, ਤੇਰੇ ਮਾਂ-ਬਾਪ?
ਮਿਹਨਤ ਕਰਦੀ ਐ ਅਗਲੀ, ਦੱਸੀ ਤਾਂ ਜਾਨੀ ਆ। ਵਧੀਆ ਗੱਲ ਐ, ਆਪਦੀ ਪੜ੍ਹਾਈ ਦਾ ਖਰਚਾ ਕੱਢ ਲੂਗੀ। ਕਿੰਨੇ ਕੁ ਰੁਪਈਏ ਦੇ ਨਾਲ ਗੱਲ ਖੋਲੀ ਇਹਦੇ ਨਾਲ?
ਮੰਮੀ ਨਾਲ ਹੀ ਖੋਲੀ ਹੈ ਗੱਲ ਤਾਂ।
ਚੱਲ ਭਾਈ, ਇਹਨੂੰ ਤਾਂ ਇਹ ਕਿਹਾ ਵੀ ਜਿੰਨਾ ਕੁ ਕੰਮ ਕਰ ਲਿਆ ਕਰਾਂਗੇ, ਓਨੇ ਪੈਸੇ ਦੇ ਦਿਆ ਕਰਾਂਗੇ।
ਇਹਨਾਂ ਦੇ ਘਰ ਦੇ ਫਿਰ
ਵਧੀਆ ਦੇ ਦਿਆ ਕਰੋ ਇਹਨੂੰ 8-9 ਹਜ਼ਾਰ ਰੁਪਏ ਮਹੀਨੇ ਦਾ। 9000 ਤਾਂ ਦਿਆ ਕਰੋ, 300 ਰੁਪਏ ਦਿਹਾੜੀ ਤਾਂ ਬਣੇ ਵਿਚਾਰੀ ਦੀ।
ਅੱਠ ਨੌ ਨਾ ਕਿਤੇ ਤਾਂ ਹੈ, ਪੰਜ ਦਿੰਦੀ ਹੈ ਮੰਮੀ ਤਾਂ। ਨਾਲੇ ਇਹ ਤੋਂ ਕਿਹੜਾ ਕੰਮ ਕਰਵਾਉਂਦੀ ਐ, ਵਿਹਲੀ ਰੱਖਦੀ ਐ।
ਕਿਉਂ, ਇਹ ਤੋਂ ਨਹੀਂ ਕੰਮ ਕਰਾਉਂਦੇ ਫਿਰ ਇਹ ਕੀ? ਫਿਰ ਨਾਲੇ ਰੱਖ ਰੱਖਿਆ ਇਹਨੂੰ।
ਲਵਪ੍ਰੀਤ ਪੁੱਤ, ਛੱਡ ਆਹ ਗੱਲਾਂ ਨੂੰ ਤੂੰ, ਕਿੰਨਾ ਕੁ ਕੰਮ ਹੁੰਦਾ, ਹੋ ਹੀ ਜਾਂਦਾ ਏ। ਐਂ ਦੱਸ, ਹੋਰ ਤੇਰੇ ਸਹੁਰਿਆਂ 'ਚ ਸਾਰੇ ਪਰਿਵਾਰ 'ਚ ਠੀਕ ਸੀਗੇ?
ਠੀਕ ਸੀ ਸਾਰੇ। ਬਸ ਜਿਹੇ ਜਿਹੇ ਟੱਬਰ 'ਚ ਤੁਸੀਂ ਮੈਨੂੰ ਵੀ ਧੱਕ ਰੱਖਿਆ ਹੈ, ਉੱਥੇ ਮੈਨੂੰ ਔਖਾ ਸੌਖਾ ਕੱਟਣਾ ਪਊਗਾ। ਹੁਣ ਮੈਂ ਕੀ ਕਰਾਂ?
ਨੀ ਮੈਂ ਮਰ ਜਾਂ, ਨੀ ਦੱਸ, ਇੰਨਾ ਵਧੀਆ ਤੇਰਾ ਪਰਿਵਾਰ ਆ, ਹੈਂ? ਕਿੰਨਾ ਤਾਂ ਤੇਰਾ ਪਿਆਰ ਕਰਦੇ ਨੇ ਤੈਨੂੰ, ਕੰਮ ਨੂੰ ਉਹ ਨਹੀਂ ਕਹਿੰਦਾ ਹੈਗਾ। ਤੇਰਾ ਸਹੁਰਾ ਦੇਖ ਲੈ ਕਿੰਨਾ ਚੰਗਾ ਏ, ਤੂੰ ਫੇਰ ਉਹੀ ਗੱਲਾਂ ਕਰਨ ਲੱਗ ਗਈ।
ਸਾਰੇ ਚੰਗੇ ਨੇ, ਸਹੁਰਾ ਵੀ ਚੰਗਾ, ਮੇਰੇ ਘਰ ਵਾਲਾ ਵੀ ਚੰਗਾ ਹੈ, ਦਰਾਣੀ ਚੰਗੀ ਹੈ, ਜਠਾਣੀ ਚੰਗੀ ਹੈ, ਸਾਰਾ ਟੱਬਰ ਚੰਗਾ ਹੈ, ਸੁੱਖ ਨਾਲ ਅਸੀਂ ਤਾਂ ਇਕੱਠ 'ਚ ਰਹਿੰਦੇ ਆ ਭਾਬੀ, ਤੁਹਾਨੂੰ ਪਤਾ ਹੀ ਹੈ।
ਫਿਰ ਮਾੜਾ ਕੌਣ ਐ?
ਸੱਸ।
ਸੱਸਾਂ ਤਾਂ ਭਈ ਸਾਰਿਆਂ ਦੀਆਂ ਹੀ ਹੁੰਦੀਆਂ ਨੇ ਦੇਖ।
ਨਾ, ਸਾਰਿਆਂ ਦੇ ਕਿਉਂ ਹੁੰਦੀਆਂ ਨੇ ਭਾਬੀ? ਤੂੰ ਤਾਂ ਬਥੇਰੀ ਕਰਮ ਵਾਲੀ ਐ, ਮੇਰੀ ਮਾਂ ਕਿੰਨੀ ਚੰਗੀ ਐ।
ਮੈਂ ਚਾਹ ਬਣਾ ਕੇ ਲਿਆਉਣੀ ਲਵਪ੍ਰੀਤ ਖਾਤਰ।
ਤੇ ਪ੍ਰੀਤ, ਹੁਣ ਤੂੰ ਰਿਸ਼ਤੇਦਾਰਾਂ ਦਾ ਵੀ ਠੇਕਾ ਲਿਆ ਹੋਇਆ, ਤੂੰ ਤਾਂ ਮੇਰੀ ਸਹੇਲੀ ਐ ਪੜੀਏ।
ਹਾਂ ਪੁੱਤ, ਬਣਾ ਲਾ।
ਬਈ ਮੈਨੂੰ ਤਾਂ ਐਂ ਜੇ ਲੱਗਦਾ ਵੀ ਤੇਥੋਂ ਮੈਂ ਕੰਮ ਕੁੰਮ, ਮੇਰੇ ਅੱਖਾਂ ਸਾਹਮਣੇ ਨਾ ਕੰਮ ਕਰੀਂ, ਤੂੰ ਬਹਿ ਜਾ।
ਐਂ ਕਰ ਪ੍ਰੀਤ,
ਚੱਲ ਕੋਈ ਨਾ, ਹੁਣ ਤਾਂ ਮੈਂ ਉਰੀ ਆ, ਤੇਰੇ ਕੋਲ ਹੀ ਆ, ਆਪਾਂ ਰੱਜ ਕੇ ਗੱਲਾਂ ਕਰਾਂਗੇ।
ਇਹ ਕੁੜੀ ਮੈਨੂੰ ਫੜਾ ਦੇ, ਲੈ ਮੈਂ ਬਣਾ ਦਿੰਦੀ ਹਾਂ ਚਾਹ, ਤੂੰ ਆਪਦੀ ਸਹੇਲੀ ਨਾਲ ਗੱਲਾਂ ਕਰ ਲੈ।
ਹੋਰ ਭਾਬੀ ਤੂੰ ਬਣਾ ਲਿਆ ਏ।
ਨਾ, ਮੈਂ ਬਣਾ ਦੂੰਗੀ, ਤੁਸੀਂ ਬੈਠੋ।
ਨਹੀਂ, ਬਣਾ ਲੂਗੀ।
ਨਾ ਨਾ, ਕੋਈ ਨੀ, ਤੂੰ ਗੱਲਾਂ ਕਰ ਲੈ ਬੈਠ ਕੇ।
ਇੱਕ ਕੰਮ ਤਾਂ ਮੈਨੂੰ ਕਰਨ ਦੇ ਦਿਓ।
ਜਾ ਬਣਾ ਲਿਆ, ਬਣਾ ਲਾ ਮੇਰੀ ਧੀ ਬਣ ਕੇ।
ਚੰਗਾ, ਬਣਾ ਲਿਆ।
ਬਣਾਈ ਥੋੜੀ ਜਿਹੀ ਹੋਈ।
ਬਾਲੇ
ਇੱਕ ਕੰਮ ਤਾਂ ਮੈਨੂੰ ਕਰਨ ਦੇ ਦੋ, ਇਹ ਕੀ ਮਤਲਬ?
ਉਹ ਤਾਂ ਊਂ ਮਰੀ ਜਾਂਦੀ ਹੈਗੀ, ਬਾਹਲੇ ਚੰਗੇ ਸੁਭਾਅ ਦੀ ਹੈ ਪ੍ਰੀਤ ਤਾਂ।
ਨਾ ਲਵਪ੍ਰੀਤ, ਪਹਿਲਾਂ ਮੈਨੂੰ ਐਂ ਦੱਸ ਵੀ ਇਹ ਕੁੜੀ ਫਿਰ ਆਪਣੇ ਘਰੇ ਕਿਉਂ ਨਹੀਂ ਰਹਿੰਦੀ ਹੈਗੀ? ਤੈਂ ਤਾਂ ਮੈਨੂੰ ਟੈਨਸ਼ਨ ਹੀ ਪਾਤੀ।
ਆਪਣੇ ਘਰੇ ਕਹੀ ਤਾਂ ਜਾਂਦੀ ਹੈ ਉਹ, ਇੱਥੋਂ ਕਾਲਜ ਨੇੜੇ ਪੈਂਦਾ ਤਾਂ ਕਰਕੇ ਇੱਥੇ ਰਹਿੰਦੀ ਹੈ ਉਹ।
ਨਾ
ਪਰ ਇੱਕ ਗੱਲ ਦੀ ਹੈਰਾਨੀ ਹੈ ਮੈਨੂੰ, ਜਿਵੇਂ ਇਹ ਇੰਨਾ ਪੜ੍ਹੀ ਲਿਖੀ ਹੈ, ਇਹ ਤੁਹਾਡੇ 5000 ਤੇ ਫਿਰਦੀ ਹੈ, ਇਹ ਤਾਂ 15,000 ਪ੍ਰਾਈਵੇਟ ਵੀ ਨੌਕਰੀ ਮਿਲ ਜਾਂਦੀ ਕੋਈ, ਨਾਲ ਨਾਲ ਨੌਕਰੀ ਕਰੀ ਜਾਂਦੀ, ਨਾਲ ਨਾਲ ਕਾਲਜ ਪੜ੍ਹੀ ਜਾਂਦੀ, ਨਾਨ ਅਟੈਂਡਿੰਗ।
ਫਿਰ ਮੇਰੇ
ਮੇਰੀ ਗੱਲ ਸੁਣ, ਇਹਨਾਂ ਦੇ ਘਰ ਦੇ ਹੋਣਗੇ ਗਰੀਬ, ਨਹੀਂ ਪੜ੍ਹਾ ਸਕਦੇ ਹੋਣਗੇ, ਤਾਂ ਕਰਕੇ ਵਿਚਾਰੀ ਉਰੇ ਆ ਗਈ ਕੰਮ ਕਰਨ ਦੀ ਮਾਰੀ ਵੀ ਚੱਲ ਕਰਕੇ ਖਾ ਲੂੰਗੀ ਭਾਈ।
ਉਹ ਤਾਂ ਮੈਂ ਮੰਨਦੀ ਆ, ਨਹੀਂ ਪੜ੍ਹਾ ਸਕਦੇ, ਆਪਦਾ ਖਰਚਾ ਕੱਢੀ ਜਾਂਦੀ ਹੈ। ਮੈਂ ਤਾਂ ਐਂ ਕਹਿੰਨੀ ਆ ਵੀ ਉਰੇ 5000 ਤੇ ਧੱਕੇ ਖਾਣ ਨਾਲੋਂ ਤਾਂ 15,000 ਦੀ ਕੋਈ ਨੌਕਰੀ ਕਰ ਲਈ ਪ੍ਰਾਈਵੇਟ।
ਇਹ ਵੀ ਸਹੀ ਗੱਲ ਆ ਨਾ।
ਪ੍ਰਾਈਵੇਟ ਸਕੂਲਾਂ 'ਚ 15 15, 18 18,000 ਰੁਪਏ ਦੇਈ ਜਾਂਦੇ ਨੇ ਬੀਏ ਬੀਐਡ ਵਾਲਿਆਂ ਨੂੰ ਤਾਂ।
ਫਿਰ ਭਾਈ ਪਤਾ ਨਹੀਂ, ਇਹਨੂੰ ਪਤਾ ਹੋਊਗਾ ਹਨਾ, ਆਪਾਂ ਤਾਂ ਪੁੱਛਿਆ ਵੀ ਨਹੀਂ ਹੈਗਾ ਵੀ ਕੀ ਗੱਲ ਹੈ।
ਮੈਂ ਤਾਂ ਐਂ ਵੀ ਨਹੀਂ ਪੁੱਛਿਆ ਬਈ ਤੇਰੇ ਮਾਂ-ਬਾਪ ਹੈਗੇ ਨੇ, ਤਾਂ ਮੈਨੂੰ ਪੁੱਤ ਅੱਜ ਹੋਰੇ ਟੈਨਸ਼ਨ ਚ ਪਾਤਾ।
ਪਹਿਲਾਂ ਤੁਸੀਂ ਮੈਨੂੰ ਐ ਦੱਸੋ, ਮਾਂ ਪਿਓ ਤਾਂ ਹੈਗੇ ਨੇ ਉਹਦੇ, ਪਹਿਲਾਂ ਮੈਨੂੰ ਇੱਕ ਗੱਲ ਦੱਸੋ ਤੁਸੀਂ।
ਹਾਂ।
ਪਹਿਲਾਂ ਤਾਂ ਤੁਸੀਂ ਐ ਕਿਹਾ ਵੀ ਇੱਥੋਂ ਤਾਂ ਇਹ ਕੰਮ ਨਹੀਂ ਕਰਾਉਂਦੀ, ਦੂਜੀ ਵਾਰ ਪ੍ਰੀਤ ਜਾਂਦੀ ਜਾਂਦੀ ਕਹੇਗੀ ਵੀ ਮੈਨੂੰ ਕੋਈ ਤਾਂ ਕੰਮ ਕਰ ਲੈਣ ਦੋ। ਇਹ ਮੈਨੂੰ ਤਾਂ ਲੱਗਦਾ ਕੋਈ ਗੱਲ ਤੁਸੀਂ ਦੋਹੇ ਜਣੀਆਂ ਮੇਰੇ ਤੋਂ ਲੁਕੋ ਰਹੀ ਹੋ।
ਨੀ ਕੁੜੀਏ, ਕੋਈ ਗੱਲ ਨਹੀਂ ਹੈਗੀ, ਕਿਉਂ ਤੈਨੂੰ ਵਹਿਮ ਹੋ ਗਿਆ?
ਨਾ ਨਾ, ਕੋਈ ਗੱਲ ਨਹੀਂ ਹੈਗੀ।
ਮਾਂ, ਐ ਹੋ ਸਕਦਾ ਹੈ, ਤੂੰ ਸਿਰੇ ਦੀ ਲਾਲਚਣ ਹੈ, ਤੂੰ ਕੰਮ ਕਰਕੇ ਤਾਂ ਸ਼ੁਰੂ ਤੋਂ ਨਹੀਂ ਰਾਜੀ, ਮੈਨੂੰ ਪਤਾ ਤੇਰਾ। ਤੂੰ ਐ ਹੋ ਸਕਦਾ ਵੀ ਉਹਨੂੰ 5000 ਰੁਪਇਆ ਵੀ ਦਿੰਦੀ ਹੋਵੇਂ ਤੇ ਉਹ ਤਾਂ ਕੰਮ ਵੀ।
ਅੱਛਾ, ਹੁਣ ਸਮਝ ਗਈ ਮੈਂ ਗੱਲ ਕੀ ਐ।
ਸਮਝ ਗਈ?
ਸਮਝ ਗਈ। ਇਹਦਾ ਮਤਲਬ ਤੂੰ ਹਲੇ ਵੀ ਸਾਰੇ ਬਾਪੂ ਤੋਂ ਕੰਮ ਕਰਾਉਣੀ ਐ ਮਾਂ?
ਨਹੀਂ ਨਹੀਂ, ਕਿਹੜਾ ਕਰਾਉਂਦਾ ਉਹ ਤੋਂ ਕੰਮ, ਹੋਰ ਇਹ ਕੁਛ ਸੋਚੀ ਜਾਂਦੀ ਹੈ।
ਆ ਭਾਬੀ ਤਾਂ ਹਾਂ 'ਚ ਸਿਰ ਮਾਰੀ ਜਾਂਦੀ ਐ।
ਅੱਛਾ, ਮੈਂ ਐ ਕਰ ਗਈ? ਮੈਂ ਤਾਂ ਐ ਕਰਦੀ ਤੀ। ਇਹਦਾ ਮਤਲਬ ਤਾਂ ਐ ਆ ਵੀ ਮੈਂ ਸਾਰੇ ਕੰਮ ਕਰਦੀ ਆ ਘਰ ਦੇ।
ਤੂੰ ਕਰਦੀ ਐ ਘਰ ਦੇ ਕੰਮ? ਤੁਸੀਂ ਕਰੀ ਕਿਉਂ ਜਾਂਦੀ ਹੋ? ਨਾਲੇ ਤੁਸੀਂ 5000 ਰੁਪਈਆ ਉਹਨੂੰ ਦੇਈ ਜਾਂਦੀ ਹੋ, ਨਾਲੇ ਕਹਿੰਦੀ ਤੂੰ ਕੰਮ ਕਰਦੀ ਐ।
ਪੁੱਤ, ਮੇਰੀ ਗੱਲ ਸੁਣ, ਅਸੀਂ ਤਾਂ ਉਹ ਤੋਂ ਕੰਮ ਤਾਂ ਨਹੀਂ ਕਰਾਉਂਦੇ ਹੈਗੇ ਵੀ ਚੱਲ ਕੋਈ ਗੱਲ ਨਹੀਂ, ਕੰਨਿਆ ਦੇਵੀ ਆ, ਪੜ੍ਹਾਈ ਕਰ ਲੂਗੀ, ਪੁੰਨ ਦੇ ਹੀ ਸਹੀ 5000 ਰੁਪਈਆ। ਪਹਿਲਾਂ ਪਹਿਲਾਂ ਤਾਂ ਇੱਕ ਦੋ ਦਿਨ ਮੈਂ ਕੰਮ ਕਰਾਇਆ, ਹੁਣ ਤਾਂ ਕਦੇ ਹੀ ਚਾਹ ਪਾਣੀ ਬਣਵਾਉਂਦੇ ਆ, ਤਾਂ ਹੀ ਤਾਂ ਉਹ ਕਹਿ ਗਈ ਵੀ ਇੱਕ ਕੰਮ ਤਾਂ ਕਰ ਲੈਣ ਦੋ ਮੈਨੂੰ।
ਹੋਰ ਕਰਾਉਂਦੇ ਨਹੀਂ ਹੈਗੇ ਉਹ ਤਾਂ ਕੰਮ, ਵੀ ਚੱਲ ਨਿਆਣੀ ਆ, ਪੜ੍ਹ ਲੈਣ ਦੇ।
ਇੰਨਾ ਖੁੱਲਾ ਤੇ ਦਿਲ ਤੇਰਾ ਦਰਿਆ ਕਿਵੇਂ ਬਣ ਗਿਆ ਮਾਂ? ਤੇਰਾ ਦਿਲ ਤਾਂ ਇੰਨਾ ਕੀ ਸੀ ਜਮੀ, ਐਡਾ ਕਿਵੇਂ ਹੋ ਗਿਆ ਦਿਲ ਤੇਰਾ?
ਬਾਈ ਕੁੜੀਏ, ਤੈਂ ਨਹੀਂ ਸਵਾਲ ਜਵਾਬ ਕਰਨੋਂ ਹਟਣਾ ਹੈਗਾ। ਹਾਂ, ਕਰਦੀ ਕਾਤੇ ਨਹੀਂ, ਜੇ ਘਰ ਸਾਂਭ ਕੇ ਰੱਖਿਆ ਹੋਇਆ ਤਾਂ ਹੀ ਚੱਲਦਾ ਏ।
ਮੈਨੂੰ ਤਾਂ ਇੰਨਾ ਪਤਾ ਹੈ ਵੀ ਤੂੰ ਤਾਂ ਰੁਪਈਆ ਨਹੀਂ ਕੱਢ ਕੇ ਰਾਜੀ ਹੁੰਦੀ ਸੀ। ਵਿਆਹ ਵੇਲੇ ਮੈਨੂੰ ਸੜੇ ਹੋਏ ਰੱਦੀ ਸੂਟ ਸਮਾਏ ਤੀ ਮਾਂ ਨੇ, ਤੈਨੂੰ ਤਾਂ ਪਤਾ ਹੀ ਹੈ ਭਾਬੀ।
ਹਾਂ, ਇਹ ਤਾਂ ਮੈਨੂੰ ਪਤਾ ਹੀ ਹੈ।
ਹੁਣ 5000 ਮਹੀਨੇ ਦਾ, ਉਹ ਵੀ ਫ੍ਰੀ ਚ।
ਕਿਹੜੇ ਰੱਦੀ ਦੀਗੇ? ਐਨੇ ਵਧੀਆ ਕੱਪੜੇ ਦੀ ਉਹ, ਹੁਣ ਤੈਨੂੰ ਰੱਦੀ ਦਿਖਦੇ ਨੇ, ਸਹੁਰੇ ਵਧੀਆ ਮਿਲ ਗਏ ਨਾ।
ਨਾਲੇ ਭਾਬੀ, ਇੰਨੀ ਤਾਂ ਤੂੰ ਵੀ ਚੰਗੀ ਨਹੀਂ ਹੈਗੀ, ਤੈਂ ਕਲੇਸ਼ ਕਿਉਂ ਨਹੀਂ ਕਰਿਆ ਫਿਰ ਵੀ ਅੱਛਾ ਇਹਨੂੰ ਫ੍ਰੀ ਦੇ 5000 ਦਿੰਨੇ ਹੋ ਭਾਈ, ਮੈਨੂੰ ਨਹੀਂ ਪਤਾ, ਮੈਂ ਤਾਂ ਕੰਮ ਨਹੀਂ ਕਰਦੀ।
ਮੇਰੀ ਗੱਲ ਸੁਣ ਲਾ।
ਮੈਂ ਕਦੋਂ ਮਾੜੀ ਹੋ ਗਈ ਐ?
ਹੁਣ ਆਏਂ ਦੱਸ, ਤੇ ਰਹਿਣਾ ਹੈ ਕਿ ਸ਼ਾਮ ਨੂੰ ਜਾਣਾ?
ਮੈਂ ਤਾਂ ਨਹੀਂ ਬੋਲਦੀ ਹੁੰਦੀ।
ਮੈਨੂੰ ਆਏਂ ਦੱਸ।
ਭੇਜ ਦੋ, ਮੈਂ ਤਾਂ ਹੁਣ ਵਗ ਜਾਨੀ ਆ।
ਫਿਰ ਰਹਿਣਾ ਹੈ ਨਾ, ਹੁਣ ਇਹ ਕਾਹਨੂੰ ਸਾਰੇ ਸਵਾਲ ਜਵਾਬ ਕਰੀ ਜਾਨੀ ਆ? ਚਾਹ ਪਾਣੀ ਪੀ ਲੈ ਫਿਰ ਗੱਲਾਂ ਬਾਤਾਂ।
ਦਿਮਾਗ ਮੇਰਾ 605 ਚ ਪੈ ਰਿਹਾ ਮੇਰਾ ਦਿਮਾਗ, ਉਲਝਣਬਾਜ਼ੀ ਪਾਤੀ ਤੁਸੀਂ ਨੇ ਮੈਨੂੰ।
ਮਾਂ ਦਾ ਮਤਲਬ ਹੈ ਕੋਈ ਗੱਲ ਨਹੀਂ, ਤੂੰ ਰਹਿ ਉਰੇ, ਤੈਨੂੰ ਆਪੇ ਪਤਾ ਲੱਗ ਜਾਊਗਾ।
ਪਤਾ ਨਹੀਂ ਗੌਰ ਕਰ ਗਿਆ ਕਿ ਨਾ ਮੁੰਡੇ ਨੇ, ਪਤਾ ਨਹੀਂ ਫੋਨ ਲਾਇਆ ਕਿ ਨਾ ਆਪਦੇ ਪਿਓ ਨੂੰ। 4 ਵੱਜਣ ਨੂੰ ਹੋ ਰਹੇ ਨੇ, ਹੈ ਫਿਕਰ ਹੋਇਆ ਪਿਆ, ਹਜੇ ਤੱਕ ਨਹੀਂ ਘਰੇ ਵੜਿਆ। ਬੇ ਮੁੰਡਿਆ, ਬੇ ਲਾਡੀ, ਬੇ ਪੁੱਤ ਅੰਦਰੇ ਵੜਿਆ ਪਿਆ।
ਉਹ ਕਿੱਥੇ ਵੜਿਆ ਪਿਆ? ਮੈਂ ਤਾਂ ਹੁਣ ਦੇਖ ਕੇ ਆਇਆ। ਮੈਂ ਤਾਂ ਐ ਤੀ ਮੈਂ ਚੱਲ ਤਾਏ ਕੇ ਨਾਲ ਨਾ ਵਗ ਗਿਆ ਹੋਵੇ ਕਿਤੇ ਤਾਏ ਨਾਲ। ਉਹਨੂੰ ਵੀ ਪੁੱਛਿਆ, ਕਹਿੰਦਾ ਨਾ ਮੇਰੇ ਲਵੇ ਤਾਂ ਆਇਆ ਨਹੀਂ ਭਈ ਸਵੇਰ ਦਾ।
ਬੇ ਪੁੱਤ 4 ਵੱਜਣ ਵਾਲੇ ਹੋ ਰਹੇ ਨੇ, ਫਿਕਰ ਹੋਇਆ ਪਿਆ, ਮੂਹਰੇ ਰਾਤ ਆਉਂਦੀ ਆ, ਆਪਾਂ ਰਾਤ ਨੂੰ ਕਿੱਥੋਂ ਲੱਭਾਂਗੇ ਉਹਨੂੰ ਜਦੋਂ ਦਿਨੇ ਨਹੀਂ ਇੱਥੇ ਆਉਂਦਾ।
ਮੈਨੂੰ ਤਾਂ ਆਪ ਟੈਨਸ਼ਨ ਹੋ ਰਹੀ ਐ।
ਗੌਰ ਕਰ ਲੈ ਉਹਦੀ, ਕੋਈ ਕਿਸੇ ਨੂੰ ਹੋਰ ਪੁੱਛ ਪੱਛ ਲੈ।
ਹੁਣ ਕਿਹਨੂੰ ਪੁੱਛ ਕੇ ਆਵਾਂ? ਹੁਣ ਸਾਰੇ ਪਿੰਡ 'ਚ ਤਾਂ ਮੈਂ ਸਾਰੇ ਗੇੜਾ ਦੇ ਆਇਆ, ਨਾ ਕਿਸੇ ਲਵੇ ਹੈਗਾ, ਨਾ ਗਿਆ ਕਿਸੇ ਨਾਲ ਉਹ।
ਉਹ ਫਿਰ ਕਿੱਧਰ ਭੱਗ ਗਿਆ ਵੇ? ਕੀ ਕਰਾਂਗੇ ਜੇ ਉਹਨੇ ਕੁਛ ਕਰ ਲਿਆ, ਜਮੀ ਮਾਰੇ ਜਾਵਾਂਗੇ ਆਪਾਂ ਤਾਂ।
ਮੈਨੂੰ ਤਾਂ ਆਪ ਟੈਨਸ਼ਨ ਲੱਗ ਰਹੀ ਹੈ, ਪਤਾ ਨਹੀਂ ਕਿੱਥੇ ਗਿਆ ਕਿੱਥੇ ਨਾ ਯਾਰ।
ਟੈਨਸ਼ਨ ਤਾਂ ਹੁਣ ਹੋਣੀ ਏ ਤੀ।
ਹੁਣ ਮੈਂ ਕਿਹਦੇ ਲਵੇ ਜਾ ਕੇ ਆਵਾਂ? ਹੁਣ ਮੈਂ ਤਾਂ ਸਾਰੇ ਫਿਰਿਆ ਆ, ਮੈਨੂੰ ਤਾਂ ਕਿਤੇ ਨਹੀਂ ਮਿਲਿਆ ਗਿਆ। ਮੈਂ ਪੁੱਛ ਵੀ ਲਿਆ ਜਿਹਦੇ ਜਿਹਦੇ ਨਾਲ ਜਾਂਦਾ ਹੁੰਦਾ, ਕਿਸੇ ਨੇ ਨਹੀਂ ਮੈਨੂੰ ਤਾਂ ਰਾਹ ਪਾਈ ਗੱਲ ਆ।
ਬੇ ਉਹਨਾਂ ਦੇ ਪਤਾ ਕਰ ਲੈਂਦਾ ਸੁੱਖੇ ਕੇ।
ਨਾ।
ਕੀ ਪਤਾ ਉੱਥੇ ਬੈਠਾ ਹੋਵੇ, ਉਹਨਾਂ ਦੇ ਖੇਤ ਖੂਤ ਜਾ ਰਿਹਾ ਹੋਵੇ।
ਹਾਂ, ਉਹ ਰਹਿ ਗਿਆ ਇਕੱਲਾ, ਮੈਂ ਕਰਦਾ ਪਤਾ ਉਹਦੇ ਨਾਲ ਵੀ ਜਾਂਦਾ ਉਹ।
ਆਹੋ, ਦੇਖ ਲਾ।
ਚੱਲ ਪੁੱਛਦਾ ਮੈਂ ਫਿਰ।
ਉਹਨੂੰ।
ਦੇਖਦਾ ਮੈਂ ਜਾ ਕੇ ਹੀ ਆਉਣਾ ਵਾਂ।
ਜਾਇਆ ਪੁੱਤ।
ਹੋਰ।
ਉਹੀ ਗੱਲ ਆ, ਸੋਚ ਹੋ ਰਹੀ ਹੈਗੀ, ਲੋਕ ਐਂ ਕਹਿ ਦੇਣਗੇ ਗੌਰ ਨਹੀਂ ਕਰੀ ਹੈਗੀ। ਲੋਕਾਂ ਦੀਆਂ ਤਾਂ ਗੱਲਾਂ ਹੋ ਜਾਂਦੀਆਂ ਨੇ, ਆਪਦੀ ਉਹੀ ਗੱਲਾਂ ਮਰਨ ਹੋ ਜਾਂਦਾ। ਚੱਲ ਮੈਂ ਵੀ ਦੇਖਾਂ ਕੋਈ ਦਾਲ ਪਾਣੀ ਹਨਾ।